ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਆ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ Sunanda Sharma ਕਹਿੰਦੇ ਨੇ ਧਾੜਾਂ ਮਾਰ ਮਾਰ ਰੋਈ ਹੈ, ਠੀਕ ਹੈ, ਕਿਉਂਕਿ ਉਹ ਵੀ ਇੱਕ ਜਗ੍ਹਾ ਦੇ ਉੱਤੇ ਗਈ ਹੈ ਤੇ ਉਹਨੇ ਕਿਹਾ ਉੱਥੇ ਦਾ ਨੁਕਸਾਨ ਵੇਖਿਆ ਨਹੀਂ ਜਾ ਰਿਹਾ।
ਬਿਲਕੁਲ।
ਠੀਕ ਹੈ, ਉਹ ਨੁਕਸਾਨ ਵਾਕਿਆ ਹੀ ਨਹੀਂ ਦੇਖਿਆ ਜਾ ਰਿਹਾ।
ਨਹੀਂ ਵੇਖਿਆ ਜਾ ਰਿਹਾ ਹੈ। ਉਹੀ ਮੈਂ ਜਿਹੜੀ ਗੱਲ ਕੀਤੀ ਸੀ, ਮੈਂ ਕਿਹਾ ਉਹੀ ਬੰਦੇ ਨੂੰ ਅਹਿਸਾਸ ਹੋਏਗਾ ਜਿਹੜਾ ਅਗਲੇ ਬੰਦੇ ਦੀ ਦਰਦ ਤੇ ਦੁੱਖ ਤਕਲੀਫ ਨੂੰ ਆਪਣਾ ਦੁੱਖ ਤਕਲੀਫ ਸਮਝਦਾ ਵਾ।
ਠੀਕ ਹੈ, ਬਿਲਕੁਲ। ਤੇ ਚਲੋ ਪਹਿਲੇ <clears throat> ਬੋਲ ਟੀਵੀ ਵਾਲਿਆਂ ਦੀ ਵੀਡੀਓ, ਆਪਾਂ ਪਹਿਲੇ ਵੀਡੀਓ ਦੇਖੀ ਉਹਨਾਂ ਦੀ, ਫਿਰ ਆਪਾਂ ਇੱਥੇ ਗੱਲਬਾਤ ਕਰਦੇ ਹਾਂ।
ਹਾਂਜੀ।
ਮੇਰੇ ਕੋਲ ਵੀ ਹਲੇ ਘਰ ਹੈ ਨਹੀਂ, ਸੋ ਉਹਦੀ ਕੀਮਤ ਮੈਂ ਸਮਝਦੀ ਹਾਂ। ਜਦੋਂ ਤੁਸੀਂ ਬਹੁਤ ਮਿਹਨਤ ਕੀਤੀ ਹੁੰਦੀ ਹੈ, ਤੁਸੀਂ ਬੜੇ ਸਾਲ ਲਾਏ ਹੁੰਦੇ ਨੇ, ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ, ਉਦੋਂ ਸਾਨੂੰ ਸਮਝ ਕੁਛ ਨਹੀਂ ਲੱਗਦੀ, ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਪਰ ਘਰ ਇੱਕ ਐਸੀ ਚੀਜ਼ ਹੈ ਕਿ ਹਰੇਕ ਇਨਸਾਨ ਜਿਹੜਾ ਹੈ ਨਾ, ਉਹ ਆਪਣੀ ਛੱਤ ਲਈ ਮਿਹਨਤ ਕਰਦਾ ਹੈ ਕਿ ਮੈਂ ਸਿਕਿਉਰ ਰਵਾਂ ਜ਼ਿੰਦਗੀ ਦੇ ਵਿੱਚ, ਮੇਰੇ ਕੋਲ ਆਪਣੀ ਛੱਤ ਹੋਵੇ। ਮੈਂ ਇੱਕ ਕੁੜੀ ਹਾਂ, ਮੈਂ ਮਿਹਨਤ ਕਰ ਰਹੀ ਹਾਂ ਆਪਣੇ ਲਈ ਕਿ ਮੈਂ ਵੀ ਆਪਣੇ ਘਰਦਿਆਂ ਨੂੰ ਉਹ ਚੀਜ਼ ਦੇ ਸਕਾਂ। ਪਰ ਇਹ ਚੀਜ਼ ਇੱਦਾਂ ਮਹਿਸੂਸ ਹੋਈ ਕਿ ਇੰਨੇ ਸਾਲ, ਜਿਵੇਂ ਉਹ ਕਹਿ ਰਹੇ ਕਿ ਨੌ ਸਾਲ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਜੇ ਉਹਨਾਂ ਨੇ ਕੁਝ ਖੜਾ ਕੀਤਾ ਤੇ ਉਹ ਇੱਕਦਮ ਜੇ ਪਾਣੀ 'ਚ ਵਹਿ ਗਿਆ ਨਾ, ਤੇ ਉਹ।
ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ, ਮੈਂ ਭੱਜ ਕੇ ਆਇਆ, ਟਰੈਕਟਰ ਨਿਕਲਿਆ, ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲਿਆ, ਹੋਰ ਕੁਛ ਨਹੀਂ ਨਿਕਲਿਆ। ਇੰਨੀ ਇਜਾਜ਼ਤ ਨਹੀਂ ਹੋਈ ਵੀ ਇੱਕ ਚਮਚਾ ਹੀ ਕੱਢ ਲਈਏ ਅਸੀਂ।
ਹੁਣ ਸਾਰਾ ਸਮਾਨ ਤੁਹਾਡਾ ਰੁੜ ਗਿਆ, ਕੱਢਣ ਦਾ ਟਾਈਮ ਹੀ ਨਹੀਂ ਮਿਲਿਆ।
ਸਾਰਾ ਹੀ ਵੀਰ ਜੀ ਕੱਪੜ ਰੁੜ ਗਿਆ ਸਾਰਾ ਕੁਝ। ਹਾਂ, ਫਰਿੱਜਾਂ ਲੱਗੀਆਂ ਜੀ, ਪੇਟੀਆਂ ਇੱਧਰ ਲੱਗੀਆਂ ਆ, ਉੱਪਰ ਚੜਿਆ ਨਹੀਂ ਜਾ ਰਿਹਾ, ਗੋਲਡ ਨਹੀਂ ਨਿਕਲਿਆ, ਦਸ ਰੁਪਏ ਨਹੀਂ ਨਿਕਲੇ ਇਹਦੇ ਅੰਦਰੋਂ। ਉਹਨਾਂ ਸਰਦਾਰ ਬੰਦਾ ਯਾਰ, ਮੈਂ ਫੌਜੀਆਂ ਦੇ ਪੈਰੀ ਪੈ ਗਿਆ, ਬਿਹਾਰੀਆਂ ਦੇ ਪੈਰੀ ਪਿਆ ਮੈਂ, ਤੇ ਮੈਂ ਕਿਹਾ ਮੇਰੇ ਡਾਕੂਮੈਂਟ ਜ਼ਰੂਰੀ ਕੱਢ ਦਿਓ
ਆ ਤਨ ਤੇ ਕੱਪੜਾ ਰਹਿ ਗਿਆ ਬਸ।
ਬਸ।
ਇਹ ਤਾਂ ਫੇਰ ਰੁੜ ਗਿਆ, ਇਹ ਬਣਾ ਕੇ ਰੁੜ ਗਿਆ। ਜੇ ਰੱਬ ਨਾ ਕਰੇ ਸਾਡੇ ਨਾਲ ਅਜਿਹਾ ਹੋਵੇ, ਫਿਰ ਸਾਡੇ ਤਾਂ ਹੌਸਲੇ ਚਕਨਾਚੂਰ ਹੋ ਜਾਣਗੇ। ਕਿਸ ਦੀ ਨਜ਼ਰ ਲੱਗੀ Punjab ਨੂੰ, ਇਹਦੀ ਨਜ਼ਰ ਉਤਾਰੋ, ਵਾਰ ਕੇ ਕੌੜੀਆਂ ਮਿਰਚਾਂ ਦੇ ਸਿਰ ਤੋਂ ਵਾਰੋ। ਇਸ ਵਕਤ ਅਸੀਂ ਰਾਵੀ ਦੇ ਉਸ ਇਲਾਕੇ ਤੇ ਆ ਜਿਸ ਤੇ ਰਾਵੀ ਨੇ ਬਹੁਤ ਮਾਰ ਕੀਤੀ। ਘੋਨੇਵਾਲ ਪਿੰਡ ਹੈ, ਇਹ ਕੋਠੀ ਦੇਖ ਸਕਦੇ ਹੋ, ਤਕਰੀਬਨ ਡੇਢ ਕਰੋੜ ਦੀ ਕੋਠੀ ਔਰ ਪੰਦਰਾਂ ਵੀਹ ਫੁੱਟ ਪਾਣੀ ਇਸ ਨੂੰ ਮਾਰ ਕੀਤਾ। ਪਹਿਲਾ ਇਹ ਘਰ ਸੀ ਔਰ ਇਸ ਥਾਂ ਤੇ, ਇਸੇ ਥਾਂ ਤੇ ਨਹੀਂ, ਪੂਰੇ Punjab ਦੇ ਵਿੱਚ punjabi ਇੰਡਸਟਰੀ ਦੇ ਕਲਾਕਾਰ ਜਾ ਰਹੇ, ਪਰਿਵਾਰਾਂ ਨੂੰ ਮਿਲ ਰਹੇ ਨੇ, ਕਿਉਂਕਿ ਜੇ ਸਾਨੂੰ ਸੇਵਾ ਗੁੜਤੀ 'ਚ ਨਾ ਮਿਲਦੀ ਤਾਂ ਅੱਜ ਸਾਡਾ Punjab ਰੁੱਲ ਜਾਣਾ ਸੀ, ਅਸੀਂ ਭੁੱਖੇ ਮਰਨਾ ਸੀ। ਪਰ ਇਸ ਕੰਢੇ ਤੱਕ ਵੀ ਸੇਵਾ ਪਹੁੰਚ ਰਹੀ ਹੈ। ਮੈਡਮ Sunanda Sharma ਵੀ ਪਹੁੰਚੇ ਨੇ। ਇਹ ਪਰਿਵਾਰਕ ਇਸ ਬਾਈ ਦੀ ਕੋਠੀ ਸੀ। ਬਾਈ, ਕੀ ਨਾਮ ਹੈ ਤੁਹਾਡਾ?
ਅਜੇਪਾਲ ਸਿੰਘ ਭਾਜੀ।
ਇਹ ਕਿਸ ਵੇਲੇ ਬੰਨ ਟੁੱਟਿਆ ਜਦੋਂ ਇਹ ਪੂਰਾ ਬਹਾਵ ਤੇਜ਼ੀ ਦੇ ਨਾਲ ਇਸ ਘਰ ਨੂੰ ਤੁਹਾਡੇ ਨੂੰ ਵਾਰ ਕਰਦਾ?
ਇਹ ਭਾਜੀ ਛੇ ਵੱਜ ਕੇ ਪੰਤਾਲੀ ਮਿੰਟ ਤੇ ਟੁੱਟਿਆ, ਸਵੇਰੇ ਟੁੱਟਿਆ ਸੀ।
ਹੂੰ
ਤੇ ਭਾਜੀ ਮੈਂ ਆਪ ਸੇਵਾ ਕਰਨ ਡਿਆ ਬੋਰੀਆਂ ਲੈ ਕੇ ਇੱਥੇ, ਤੇ ਬਾਅਦ ਚੋਂ ਮੈਂ ਤੇ ਆਪ ਤੁਸੀਂ ਤੇ ਹੀ ਘਰ ਦੇ ਮੇਰੇ ਘਰੇ ਮੰਮੀ ਡੈਡੀ ਘਰੇ ਹੀ, ਤੇ ਬਸ ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ, ਮੈਂ ਭੱਜ ਕੇ ਆਇਆ, ਟਰੈਕਟਰ ਨਿਕਲਿਆ, ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲਿਆ, ਹੋਰ ਕੁਛ ਨਹੀਂ ਨਿਕਲਿਆ। ਇੰਨੀ ਇਜਾਜ਼ਤ ਨਹੀਂ ਹੋਈ ਵੀ ਇੱਕ ਚਮਚਾ ਹੀ ਕੱਢ ਲਈਏ ਅਸੀਂ।
ਹੂੰ
ਕੱਪੜੇ ਨਿਕਲੇ, ਕੱਪੜੇ ਮੈਂ ਯਾਰਾਂ ਦੋਸਤਾਂ ਦੇ ਪਾ ਕੇ ਪਾਉ- ਪਾਉਣ ਡਿਆ ਆਪਣਿਆਂ ਦੇ।
ਹੁਣ ਸਾਰਾ ਸਮਾਨ ਤੁਹਾਡਾ ਰੁੜ ਗਿਆ, ਕੱਢਣ ਦਾ ਟਾਈਮ ਹੀ ਨਹੀਂ ਮਿਲਿਆ।
ਸਾਰਾ ਹੀ ਵੀਰ ਜੀ ਕੱਪੜ ਅਹ ਰੁੜ ਗਿਆ ਸਾਰਾ ਕੁਝ। ਹਾਂ, ਫਰਿੱਜਾਂ ਲੱਗੀਆਂ ਜੀ, ਪੇਟੀਆਂ ਇੱਧਰ ਲੱਗੀਆਂ ਆ, ਤੇ ਸਾ ਦੋਵੇਂ ਪੋਸ਼ਨ ਭਰੇ ਸੀ ਸਾਰੇ ਸਮਾਨ ਨਾਲ, ਤੇ ਉੱਪਰ ਚੜਿਆ ਨਹੀਂ ਜਾ ਰਿਹਾ, ਗੋਲਡ ਨਹੀਂ ਨਿਕਲਿਆ, ਦਸ ਰੁਪਏ ਨਹੀਂ ਨਿਕਲੇ ਇਹਦੇ ਅੰਦਰੋਂ।
ਬਿਲਕੁਲ ਦੇਖਿਆ ਸੀ। ਹੂੰ
ਤੇ ਮੈਂ ਅਪੀਲ ਕਰਦਾ ਰਿਹਾ ਸਾਰਿਆਂ, ਸਰਕਾਰ ਨੂੰ ਵੀ ਕੀਤੀ, ਮੈਂ ਹਰ ਇੱਕ ਨੂੰ ਕੀਤੀ। ਇੱਥੇ ਫੌਜੀ ਵੀ ਆਉਂਦੇ ਰਹੇ, ਉਹਨਾਂ ਸਰਦਾਰ ਬੰਦਾ ਯਾਰ, ਮੈਂ ਫੌਜੀਆਂ ਦੇ ਪੈਰੀ ਪੈ ਗਿਆ, ਬਿਹਾਰੀਆਂ ਦੇ ਪੈਰੀ ਪਿਆ ਮੈਂ। ਤੇ ਮੈਂ ਕਿਹਾ ਮੇਰੇ ਡਾਕੂਮੈਂਟ ਜ਼ਰੂਰੀ ਕੱਢ ਦਿਓ, ਕੁਛ ਨਹੀਂ ਹੋਰ ਕੱਢਣਾ ਸੀ, ਮੈਂ ਕਿਹੜਾ ਕੱਢ ਲੈਣਾ ਵੀਰ, ਏਸੀ ਲਾ ਲੈਣੇ, ਸਾਰਾ ਕੁਝ ਲਾਣਾ। ਮੈਂ ਇਹੋ ਕਿਹਾ ਮੇਰੇ ਡਾਕੂਮੈਂਟ ਕੱਢ ਦਿਓ, ਮੈਂ ਗਾਂਹ ਦੀ ਆਪਣੀ ਸੋਚ ਸੋਚ ਲਾਂ।
ਆ ਤਨ ਤੇ ਕੱਪੜਾ ਰਹਿ ਗਿਆ ਬਸ।
ਬਸ ਵੀਰ ਜੀ,
ਤੁਸੀਂ ਬੰਨ ਤੇ ਉੱਥੇ ਰੋ ਵੀ ਰਹੇ ਸੀਗੇ, ਵੀਡੀਓ ਤੁਹਾਡੀ ਸਾਹਮਣੇ ਆਈ।
ਬਸ ਵੀਰ,
ਸਰ, ਅਸੀਂ ਸਾਰੀ ਰਾਤ, ਮੈਂ ਪਿੰਡ ਦਾ ਮੌਜੂਦਾ ਸਰਪੰਚ ਹਾਂ, ਸਾਰੀ ਰਾਤ ਮੇਰੇ ਨਾਲ ਟਰੈਕਟਰ ਲੈ ਕੇ ਸਾਰੀ ਰਾਤ ਅਸੀਂ ਬੰਨ ਬੰਨ੍ਹਦੇ ਰਹੇ ਹਾਂ।
ਹੂੰ
ਜਦੋਂ ਕਿ ਨਾ ਦਾ ਲਾਸਟ ਹੋ ਗਈ ਆ, ਕਹਿੰਦਾ ਵੀਰ ਭੱਜ ਲਈ ਆ। ਮੈਂ ਕਿਹਾ ਤੂੰ ਟਰੈਕਟਰ ਭਜਾ ਕੇ ਪਿੰਡ ਨੂੰ ਅਗਾਹ ਕਰਦੇ, ਮੈਂ ਮਗਰ ਭੱਜਾਂ ਆਉਂਦਾ। ਮੈਂ ਮਗਰ ਮਗਰ ਭੱਜ ਗਿਆ, ਇਹਨੇ ਵਿਚਾਰੇ ਨੇ ਅਗਾਹ ਕੀਤਾ। ਸਾਨੂੰ ਕੀ ਪਤਾ ਵੀ ਸਾਡੇ ਹੀ ਘਰ ਤੇ ਅਟੈਕ ਹੋ ਜਾਣਾ ਤੇ ਇੰਨਾ ਜ਼ਿਆਦਾ ਮਾੜੀ ਹਾਲਤ ਹੋਈ।
ਤੁਸੀਂ ਸੇਵਾ 'ਚ ਲੱਗੇ ਹੋਏ ਸੀ, ਪਰ ਤੁਹਾਨੂੰ ਇਹ ਦਿਮਾਗ 'ਚ ਘਰ ਬਿਲਕੁਲ ਨਹੀਂ ਸੀ ਆਪਣਾ।
ਸੇਵਾ 'ਚ ਲੱਗਾ ਸੀ ਵੀਰ ਮੇਰੀ।
ਮੈਂ ਮੇਰੇ ਮੰਮਾ ਨੇ ਅ, ਖੁਸ਼ਹਾਲ ਨੂੰ, ਧਾਰੀਵਾਲ ਦੇ ਮੁੰਡੇ ਨੂੰ ਪੰਜ ਵਾਰੀ ਫੋਨ ਲਾਇਆ ਜੀ ਵੀ ਸਾਡੇ ਘਰੋਂ ਸਮਾਨ ਹੀ ਬੇੜੀ ਸਾਨੂੰ ਲੈ ਲਓ, ਤੇ ਉਹ ਅੱਗੋਂ ਕਹਿੰਦਾ ਵੀ ਮੈਂ ਤੁਹਾਡਾ ਠੇਕਾ ਲਿਆ ਜੀ। ਮੈਂ ਪੰਜ ਵਾਰੀ ਉਹਨੂੰ ਫੋਨ ਲਾਇਆ, ਠੀਕ ਹੈ। ਮੈਨੂੰ ਵੀ ਮੈਨੂੰ ਇਟਲੀ ਬੈਠੇ ਨੇ ਮੈਂ ਪੰਜ ਵਾਰੀ ਫੋਨ ਲਾਇਆ।
ਇਟਲੀ ਬੈਠੇ ਨੇ ਲਾਇਆ ਫੋਨ
ਮੈਂ ਉਹਨੂੰ ਕਿਹਾ ਵੀ ਭਾਜੀ ਸਾਡਾ ਕ- ਕਹਿੰਦਾ ਵੀ ਮੈਂ ਤੁਹਾਡਾ ਠੇਕਾ ਨਹੀਂ ਲਿਆ, ਮੈਨੂੰ ਬਲੌਕ ਮਾਰਤਾ, ਹਨਾ ਜੀ। ਚਲੋ ਮੈਂ ਕਿਹਾ ਕੋਈ ਨਹੀਂ, ਇਹ ਮੇਰਾ ਬ੍ਰਦਰ ਸੀ, ਹਨਾ ਜੀ। ਜਦੋਂ ਵੋਟ ਵਾਲੇ ਮੁੰਡੇ ਖੜਦਾ ਰਿਹਾ, ਜਦੋਂ ਸਾਡੀ ਲੋੜ ਸੀ ਨਾ, ਅਸੀਂ ਆਪਣੇ ਕੋਲ ਤੇਲ ਫੂਕ ਕੇ ਜਾਂਦੇ ਰਹੇ। ਅੱਜ ਇਹ ਬੰਦੇ ਨੇ ਕੱਲ੍ਹ ਧਾਰੀਵਾਲ ਸਾਹਿਬ ਆਏ ਆ, ਟਰਾਲੀ ਤੋਂ ਉਹਨੂੰ ਲੈ ਕੇ ਆਏ ਨੇ। ਤੁਸੀਂ ਥ- ਸਾਡੇ ਘਰ ਦੇ ਲਾਗੇ ਨੇ, ਪਤਾ ਨਹੀਂ ਉੱਧਰੋਂ ਵੀਡੀਓ ਬਣਾ ਕੇ ਕਿੱਧਰੋਂ ਚੱਲ ਗਏ ਨੇ ਵੀ ਮੈਂ ਘੋਨੇ ਵਾਲੇ ਫੇਰਾ ਮਾਰ ਕੇ ਆਇਆ।
ਹੂੰ
ਠੀਕ ਹੈ ਜੀ, ਇੱਥੇ ਸਾਡੇ ਕੋਲ ਕੋਈ ਨਹੀਂ ਜੇ ਵੜਿਆ।
ਇੱਧਰ ਕੋਈ ਨਹੀਂ ਪਹੁੰਚਿਆ ਵੀਰ।
ਤੁਹਾਡਾ ਗੋਲਡ ਵੀ ਸਾਰਾ ਕੁਝ ਰੁੜ ਗਿਆ ਬਿਲਕੁਲ।
ਗੋਲਡ ਵੀ ਭਾਜੀ ਮੈਂ ਤੁਹਾਨੂੰ ਦੱਸਣ ਡਿਆ,
ਆ ਆ ਘਰ ਸੀ, ਬੜੀ ਮਿਹਨਤ ਦੇ ਨਾਲ ਆ ਘਰ ਬਣਾਇਆ ਸੀ ਬਾਈ ਹੁਣਾਂ ਨੇ।
ਹਾਂਜੀ,
ਬਹੁਤ ਸੁਪਨੇ ਹੁੰਦੇ ਆ, ਬਾਹਰ ਰਹਿ ਕੇ ਆਪਣੇ ਘਰ ਬਾਰ ਛੱਡਣੇ ਸੌਖੇ ਨਹੀਂ ਹੁੰਦੇ।
ਜਿੱਦਣ ਭਾਜੀ ਟੁੱਟਾ ਨਾ ਉਦਣ ਇੱਥੇ ਰਾਤ ਰਹੇ ਆ, ਕੱਚਾ ਦੁੱਧ ਪੀ ਕੇ ਗੁਜ਼ਾਰਾ ਕੀਤਾ, ਕੋਈ ਨਹੀਂ ਆਇਆ। ਹਜੇ ਵੀ ਚਾਦਰ ਪਈ ਆ ਵੀਰ, ਜਿਹੜੀ ਮੈਂ ਰਾਤ ਚਾਰ ਦਿਨ ਲੈ ਕੇ ਸੌਂਦਾ ਰਿਹਾ ਥੱਲੇ, ਕੱਲੀ ਇੱਕੋ ਚਾਦਰ। ਕੋਈ ਨਹੀਂ ਇੱਥੇ ਪਹੁੰਚਿਆ, ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕੁਛ ਨਹੀਂ, ਕੋਈ ਨਹੀਂ ਪਹੁੰਚਿਆ ਵੀਰ। ਇੱਥੇ ਟਰਾਲੀ ਤੰਬੂ ਲਾਇਆ, ਇੱਥੇ ਰਹਿ ਰਹੇ ਹਾਂ।
ਉਹ ਟਰਾਲੀ 'ਚ ਤੰਬੂ ਲਾਇਆ ਭਾਜੀ। ਉਹ ਵੀ ਕੱਲ੍ਹ ਰਾਤੀ ਲਿਆਂਦਾ।
ਇਟਲੀ ਤੋਂ ਨੌ ਸਾਲਾਂ ਬਾਅਦ ਆਇਆ ਵੀਰ। ਅਸੀਂ ਵਿਆਹ ਕਰਨਾ ਸੀ ਇਹਦਾ ਵੱਡੇ ਦਾ।
ਜਨਵਰੀ ਚ ਗਿਆ ਸੀ।
ਜਨਵਰੀ 'ਚ ਵਿਆਹ ਸੀਗਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ। ਤੇ ਵਿਆਹ ਕਰਨਾ, ਨੌਂ ਸਾਲਾਂ ਬਾਅਦ ਆਇਆ।
ਤੁਹਾਡੀ ਤਿਆਰੀ ਸੀ ਕਿ ਜਦੋਂ ਰੁੜਿਆ ਤਾਂ ਆਏ ਹੋ?
ਬਿਲਕੁਲ ਸਰ, ਉਹਨਾਂ ਦਾ
ਨਾ ਨਾ ਜੀ,
ਰੁੜਿਆ
ਸੋਨਾ ਸਾਨਾ ਸਾਰਾ ਕੁਝ ਬਣਿਆ ਸੀ।
ਮੈਂ ਤੇ ਜਦੋਂ ਵੇਖਿਆ ਸੀ ਫਿਰ ਮੈਂ ਆਪ ਆਇਆ ਸੀ ਉਸੇ ਲਈ, ਇਹ ਤੇ ਨਹੀਂ ਆਉਣ ਦਿੰਦੇ ਮੈਨੂੰ।
ਹਾਂ।
ਮੈਂ ਤੇ ਜਨਵਰੀ ਚ ਆਉਣਾ ਸੀ, ਫਿਰ ਕਹਿੰਦੇ ਨਹੀਂ, ਫਿਰ ਮੈਂ ਆ ਗਿਆ।
ਕਿੰਨੇ ਸਾਲ ਇਟਲੀ ਲਾਏ ਤੁਸੀਂ?
ਮੈਂ ਨੌ ਸਾਲ ਆਏ ਭਾਜੀ।
ਨੌ
ਉਹ ਸਾਰੀ ਕਮਾਈ ਰੁੜ ਗਈ?
ਉਹ ਸਾਰੀ ਸਾਰੀ
ਨੌ ਸਾਲਾਂ 'ਚ ਇੱਕ ਪਹਿਲੀ ਵਾਰੀ ਆਏ ਵੀਰ ਜੀ।
ਪਹਿਲੀ ਵਾਰੀ ਆਇਆ ਮੈਂ।
ਪਹਿਲੀ ਵਾਰ ਆਏ ਹੋ? ਹਾਂਜੀ ਭਾਈ।
ਨੌਵਾਂ ਸਾਲਾਂ 'ਚ ਪਹਿਲੀ ਵਾਰੀ ਆਇਆ ਮੈਂ ਭਾਜੀ।
ਆ ਆ ਆ ਤੋਂ ਇੱਥੇ ਸਾਰਾ ਸਮਾਨ ਸੀ, ਸਾਰਾ ਕੁਝ।
ਭਾਜੀ ਅੱਜ ਦਾ ਪੋਸ਼ਨ ਖੜਾ ਹੈ ਨਾ, ਵਾਲਾ ਪੋਸ਼ਨ ਆ ਜਿਹੜਾ ਪੋਸ਼ਨ ਖੜਾ ਹੈ ਨਾ
ਹਾਂ, ਮੈਨੂੰ ਪਤਾ। ਮਤਲਬ ਨੌਂ ਸਾਲ ਤੁਸੀਂ ਜਦੋਂ ਘਰ ਬਣਾਉਣਾ ਸ਼ੁਰੂ ਕੀਤਾ, ਉਦੋਂ ਇਹੀ ਮਨ ਦੇ ਵਿੱਚ ਹੁੰਦਾ ਨਾ ਕਿ ਆਹ ਸਮਾਨ ਤਿਆਰ ਹੋ ਗਿਆ, ਏਸੀ ਲੱਗ ਗਿਆ, ਫਰਿੱਜ ਲੱਗ ਗਿਆ।
ਭਾਜੀ ਤਿੰਨ ਤਿੰਨ ਏਸੀ ਅੰਦਰ, ਤਿੰਨ ਤਿੰਨ ਏਸੀ ਲੱਗੀ ਆ, ਸੋਫੇ ਸਾਡੇ ਅੰਦਰ, ਸਾਰਾ ਸਮਾਨ ਕੁਛ ਨਿਕਲਿਆ ਨਹੀਂ ਆ। ਦੇਖੋ
ਫੋਟੋਆਂ ਤੇ ਮੈਂ ਨਾ ਇੱਥੋਂ ਵੀਡੀਓ ਦਿਖਾ ਲਓ।
ਆਹ ਦੇਖੋ, ਆਹ ਦੇਖੋ ਭਾਜੀ ਅੰਦਰ ਰੂਮ ਦੇਖੋ।
ਕਿਸ ਦੀ ਨਜ਼ਰ Punjab ਨੂੰ ਲੱਗੀ ਆ? ਬਿਲਕੁਲ, ਇਹ ਤੁਹਾਡੇ ਤੋਂ ਅਸੀਂ ਤਸਵੀਰਾਂ ਲੈ ਵੀ ਲੈਂਦੇ ਆ।
ਹਾਂਜੀ ਦੇਖੋ।
ਤੁਸੀਂ ਕਹਿ ਰਹੇ ਸੀ ਬਾਈ, ਕੁਝ ਗੱਲ ਕਹਿ ਰਹੇ ਸੀ ਕਿ ਗਲਤ ਮਦਦ ਜਾਰੀ ਹੈ ਤੁਹਾਡੇ ਵੱਲੋਂ ਅਪੀਲ।
ਭਾਜੀ, ਗਲਤ ਹੈ ਭਾਜੀ। ਇੱਥੋਂ ਵੀਡੀਓ ਬਣਾ ਕੇ ਜਾਂਦੇ ਆ, ਆਪਣਾ ਅਕਾਊਂਟ ਨੰਬਰ ਦੇਣ ਦੇ ਆ, ਆਪਣਾ ਨੰਬਰ ਦੇ ਰਹੇ ਆ, ਮੇਰੇ ਨਾਂ ਤੇ ਫੇਕ ਬਣ ਡਿਆ ਭਾਜੀ ਸਭ ਕੁਝ।
ਤੁਸੀਂ ਨੰਬਰ ਬੋਲ ਦਿਓ ਇੱਕ ਵਾਰ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ ਵੀਰ ਜੀ, ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ। ਇਹ ਵੇਲੇ ਨਹੀਂ ਲੱਗਦਾ ਵੀਰ ਜੀ, ਸ਼ਾਮ ਨੂੰ ਲੱਗਦਾ ਆ, ਅੱਠ ਵਜੇ ਤੋਂ ਬਾਅਦ ਲੱਗਦਾ ਆ।
ਬਾਈ, ਮਹਿਸੂਸ ਕੀ ਕਰਦੇ ਹੋ?
ਨੈਟਵਰਕ ਨਹੀਂ ਆ ਰਹੇ।
ਨੌਂ ਸਾਲ ਮਿਹਨਤ ਕੀਤੀ, ਕਮਾਇਆ ਕਿ ਕਿਸੇ ਤੋਂ ਮੰਗਣ ਦੀ ਲੋੜ ਨਹੀਂ, ਪਰ ਅੱਜ ਉੱਥੇ ਪ੍ਰਮਾਤਮਾ ਨੇ ਖੜਾ ਕਰਤਾ ਕਿ ਆਪਣਾ ਨੰਬਰ ਦੇਣਾ ਪੈ ਰਿਹਾ।
ਹਾਂਜੀ ਹਾਂਜੀ ਜ਼ੀਰੋ ਤੇ, ਜ਼ੀਰੋ ਤੇ ਕਰਤਾ ਭਾਜੀ, ਜ਼ੀਰੋ ਤੇ, ਜ਼ੀਰੋ ਤੇ ਲਿਆਤਾ ਸਾਨੂੰ ਰੋੜਾ ਸਾਰਾ ਕੁਛ ਮਰ
ਫਸਲਾਂ ਵੀ ਭਾਜੀ ਸਾਰੀਆਂ ਰੁੜ ਗਈਆਂ। ਬਾਬਾ ਗੁਰੂ ਰਾਮਦਾਸ ਦੀ ਇੰਨੀ ਕਿਰਪਾ, ਪੈਲੀ ਵੀ ਆਪਣੇ ਖੁੱਲੀ ਸੀ, ਕਿਸੇ ਗੱਲ ਦੀ ਕਮੀ ਨਹੀਂ ਸੀ। ਬਸ ਫਸਲਾਂ ਰੁੜ ਜਾਂਦੀਆਂ, ਆਹ ਧੱਕਾ ਨਾ ਵੱਜਦਾ ਭਾਜੀ, ਫਿਰ ਅਸੀਂ ਕਹਿਣਾ ਵੀ ਸਾਰਿਆਂ ਨਾਲ ਆ ਆਪਾਂ।
ਆਹ ਬਸ ਹੁਣ ਧੱਕਾ ਵੱਜਦਾ ਸਾਰਿਆਂ ਦੇ ਨਾਲ ਹੀ ਆਹ ਜਿਹੜਾ ਧੱਕਾ ਵੱਜ ਗਿਆ ਇਹ ਨਹੀਂ ਹੈਗਾ।
ਯਾਰ ਕੋਈ ਵੀ ਆ ਜਾਂਦੀ ਆ, ਕੋਈ ਨਹੀਂ ਸਾਡਾ ਕਰਦੀ, ਕੁਛ ਨਹੀਂ ਕਰਦੇ, ਭਾਵੇਂ
ਹੁਣ ਵਿਆਹ ਸੀਗਾ ਤੁਹਾਡਾ ਜਨਵਰੀ 'ਚ,
ਜਨਵਰੀ ਚ ਸੀ ਜੀ ਮੇਰਾ।
ਅਕਾਲੀ ਆ ਜੇ, ਭਾਵੇਂ ਦੂਜੇ ਆਮ ਪਾਰਟੀ ਆ ਜੇ ਤੇ ਭਾਵੇਂ।
ਹੁਣ ਜੋ ਹਾਲਾਤ ਹੁਣ ਬਣ ਗਏ ਆ ਤੁਹਾਡੇ, ਹੁਣ ਇਹ ਕੋਈ ਬੈਕਅਪ ਕੁਝ ਹੈ ਤੁਹਾਡੇ ਕੋਲ?
ਬਸ ਕਰਾਂਗੇ ਹੁਣ, ਚਲੋ ਤੁਹਾਨੂੰ ਪਤਾ ਹੀ ਆ, ਫਿਰ ਕਮਾਈ ਕਰਾਂਗੇ ਫਿਰ ਪਾਵਾਂਗੇ, ਕੋਈ ਗੱਲ ਨਹੀਂ।
ਇੱਥੇ Sunanda Sharma ਵੀ ਪਹੁੰਚੇ ਨੇ। ਕਿਸ ਦੀ ਨਜ਼ਰ Punjab ਨੂੰ ਲੱਗੀ ਹੈ? ਇਹ ਬਹੁਤ ਮਾੜੇ ਹਾਲਾਤ ਤੁਸੀਂ ਦੇਖ ਰਹੇ ਹੋ, ਤੁਸੀਂ ਕਈ ਇਲਾਕਿਆਂ ਦੇ ਵਿੱਚ ਗਏ, ਅੱਜ ਦੇ ਹਾਲਾਤ ਕੀ ਮਹਿਸੂਸ ਕਰ ਰਹੇ ਹੋ?
ਕਈ ਵਾਰੀ ਨਾ ਮੈਂ ਬਹੁਤ ਚੰਗੀ ਤਰ੍ਹਾਂ ਸਮਝ ਸਕਦੀ ਹਾਂ, ਕਿਉਂਕਿ ਮੇਰੇ ਕੋਲ ਵੀ ਹਲੇ ਘਰ ਹੈ ਨਹੀਂ। ਸੋ ਉਹਦੀ ਕੀਮਤ ਮੈਂ ਸਮਝਦੀ ਹਾਂ ਜਦੋਂ ਤੁਸੀਂ ਬਹੁਤ ਮਿਹਨਤ ਕੀਤੀ ਹੁੰਦੀ ਹੈ, ਤੁਸੀਂ ਬੜੇ ਸਾਲ ਲਾਏ ਹੁੰਦੇ ਨੇ, ਤੇ ਜਦੋਂ ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ, ਉਦੋਂ ਸਾਨੂੰ ਸਮਝ ਕੁਛ ਨਹੀਂ ਲੱਗਦੀ, ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਸਾਨੂੰ ਲੱਗਦਾ ਹੈ ਜਾਂ ਜਿਵੇਂ ਇਹ ਕਹਿ ਰਹੇ ਆ ਨਾ ਕਿ ਕੋਈ ਫੇਕ ਅਕਾਊਂਟ ਬਣਾ ਰਹੇ ਨੇ ਲੋਕ ਜਾਂ ਇਹਨਾਂ ਦਾ ਨੰਬਰ ਕਰਕੇ, ਕਈ ਵਾਰੀ ਬਾਹਰੋਂ ਸਾਰੇ ਜਣੇ ਤੁਹਾਡੇ ਨਾਲ ਹੁੰਦੇ ਨੇ, ਤੁਹਾਨੂੰ ਦਿਖਾ ਰਹੇ ਹੁੰਦੇ ਨੇ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਪਰ ਜੇ ਅਸਲੋਂ ਵੇਖਿਆ ਜਾਵੇ ਤੇ ਅਸਲੋਂ ਬੰਦਾ ਇਕੱਲਾ ਹੀ ਜੂਝ ਰਿਹਾ ਹੁੰਦਾ ਹੈ। ਇਹ ਮੈਂ ਚੀਜ਼ ਆਪਣੀ ਜ਼ਿੰਦਗੀ 'ਚ ਐਕਸਪੀਰੀਅੰਸ ਕੀਤੀ ਹੈ, ਮੈਂ ਉਸ ਐਕਸਪੀਰੀਅੰਸ ਤੋਂ ਬੋਲ ਸਕਦੀ ਹਾਂ। ਔਰ ਘਰ ਇੱਕ ਐਸੀ ਚੀਜ਼ ਹੈ ਕਿ ਹਰੇਕ ਇਨਸਾਨ ਜਿਹੜਾ ਹੈ ਨਾ, ਉਹ ਆਪਣੀ ਛੱਤ ਲਈ ਮਿਹਨਤ ਕਰਦਾ ਕਿ ਮੈਂ ਸਿਕਿਉਰ ਰਵਾਂ ਜ਼ਿੰਦਗੀ ਦੇ ਵਿੱਚ, ਮੇਰੇ ਕੋਲ ਆਪਣੀ ਛੱਤ ਹੋਵੇ।
ਹੂੰ
ਮੈਂ ਇੱਕ ਕੁੜੀ ਹਾਂ, ਮੈਂ ਮਿਹਨਤ ਕਰ ਰਹੀ ਹਾਂ ਆਪਣੇ ਲਈ ਕਿ ਮੈਂ ਵੀ ਆਪਣੇ ਘਰਦਿਆਂ ਨੂੰ ਉਹ ਚੀਜ਼ ਦੇ ਸਕਾਂ। ਪਰ ਇਹ ਚੀਜ਼ ਇੱਦਾਂ ਮਹਿਸੂਸ ਹੋਈ ਕਿ ਇੰਨੇ ਸਾਲ, ਜਿਵੇਂ ਉਹ ਕਹਿ ਰਹੇ ਕਿ ਨੌ ਸਾਲ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਜੇ ਉਹਨਾਂ ਨੇ ਕੁਝ ਖੜਾ ਕੀਤਾ ਤੇ ਉਹ ਇੱਕਦਮ ਜੇ ਪਾਣੀ 'ਚ ਵਹਿ ਗਿਆ ਨਾ, ਤੇ ਉਹ ਉਹ ਤੁਸੀਂ ਕਦੀ ਵੀ ਇਹ ਇਹ ਇਹਦੇ ਨਾਲ ਇਹਨਾਂ ਨੂੰ ਇੱਕ ਗੱਲ ਹੈ, ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿੰਦੀ ਹਾਂ ਕਿ ਜਦੋਂ ਤੁਹਾਡੇ 'ਚ ਇਹਨੂੰ ਦੁਬਾਰਾ ਬਣਾਉਣ ਦੀ ਹਿੰਮਤ ਆਉਣੀ ਹੈ ਨਾ, ਉਹ ਉਹ ਇੱਕ ਅਲੱਗ ਸ਼ਕਤੀ, ਉਹ ਇੱਕ ਅਲੱਗ ਊਰਜਾ ਸਾਡੇ ਅੰਦਰ ਆਉਂਦੀ ਹੈ। ਜਦੋਂ ਬੰਦਾ ਇਹ ਸੋਚਦਾ ਕਿ ਚੱਲ ਜੇ ਮੈਂ ਤੁਹਾਨੂੰ ਕੁਦਰਤ ਨੇ ਮਾਰ ਮਾਰੀ, ਮੈਨੂੰ ਮੈਨੂੰ ਹੋਰ ਇੱਕ ਤਰੀਕੇ ਨਾਲ ਮਾਰ ਵੱਜੀ ਸੀ ਜ਼ਿੰਦਗੀ 'ਚ, ਹੈ ਨਾ, ਪਰ ਮੈਨੂੰ ਇੰਨਾ ਪਤਾ ਹੈ ਜਦੋਂ ਇਨਸਾਨ ਆਪ ਉੱਠਦਾ ਹੈ ਨਾ ਦੁਬਾਰਾ, ਤੇ ਮੈਂ ਸਗੋਂ ਇਹ ਦਿਲੋਂ ਕਹੂੰਗੀ ਕਿ ਕਿਸੇ ਤੋਂ ਮਦਦ ਮੰਗਣ ਦੀ ਲੋੜ ਹੈ ਵੀ ਨਹੀਂ। ਜਿਹੜਾ ਆਪ ਆਵੇ, ਜਿਹੜਾ ਆਪ ਤੁਹਾਡੀ ਮਦਦ ਕਰੇ, ਉਹ ਜੀ ਸਦਕੇ ਆਵੇ। ਕਦੇ ਕਿਸੇ ਅੱਗੇ ਹੱਥ ਨਾ ਫੈਲਾਇਓ, ਕਦੇ ਕਿਸੇ ਨੂੰ ਇਹ ਨਾ ਆਖਿਓ ਵੀ ਮੇਰੀ ਆ ਕੇ ਮਦਦ ਕਰੋ। ਤੁਸੀਂ ਆਪੇ ਹੀ ਕਰ ਲੈਣਾ। ਤੁਸੀਂ ਜਵਾਨ ਤਗੜੇ ਮੁੰਡੇ ਹੋ, Punjab ਦੇ ਮੁੰਡੇ ਹੋ, ਤੁਸੀਂ ਆਪੇ ਸਾਰਾ ਕੁਝ ਕਰ ਲੈਣਾ। ਇਸ ਕਰਕੇ ਕਦੇ ਕਿਸੇ ਤੋਂ, ਕਿਉਂਕਿ ਅੱਜ ਦੀ ਜਿਹੜੀ ਆਪਾਂ ਕਿਸੇ ਤੋਂ ਮਦਦ ਮੰਗੀ ਹੈ ਨਾ, ਉਹ ਸਾਰੀ ਜ਼ਿੰਦਗੀ ਸਾਡੇ ਤੋਂ ਲਈ ਨਹੀਂ ਜਾਂਦੀ। ਉਹ ਕਰਜ਼ਾ ਇੱਕ ਅਲੱਗ, ਉਹ ਪੈਸੇ ਦਾ ਵੀ ਕਰਜ਼ਾ ਨਹੀਂ ਹੁੰਦਾ, ਉਹ ਇੱਕ ਅਲੱਗ ਕਰਜ਼ਾ ਸਾਡੇ ਤੇ ਚੜ੍ਹ ਜਾਂਦਾ। ਪਰ ਮੇਰੀ ਦੁਆ ਹੈ ਤੁਹਾਡੇ ਨਾਲ ਕਿ ਇਹ ਤੁਹਾਨੂੰ ਪਰਮਾਤਮਾ ਹੋਰ ਹਿੰਮਤ ਦੇਵੇ ਕਿ ਤੁਸੀਂ ਇਹਨੂੰ ਦੁਬਾਰਾ ਖੜਾ ਕਰੋ, ਤੇ ਮੈਂ ਜਿੱਥੇ ਵੀ ਤੁਹਾਡੀ ਹੈਲਪ ਕਰ ਪਾਈ।
ਤੁਸੀਂ ਤਨ ਤੇ ਹੰਡਾਈ ਆ, ਇਹ ਤਾਂ ਫੇਰ ਰੁੜ ਗਿਆ, ਇਹ ਬਣਾ ਕੇ ਰੁੜ ਗਿਆ।
ਜੀ।
ਜੇ ਰੱਬ ਨਾ ਕਰੇ ਸਾਡੇ ਨਾਲ ਅਜਿਹਾ ਹੋਵੇ, ਫਿਰ ਸਾਡੇ ਤਾਂ ਹੌਸਲੇ ਚਕਨਾਚੂਰ ਹੋ ਜਾਣਗੇ।
ਪੰਜਾਬੀਆਂ ਦੇ ਨਹੀਂ ਹੁੰਦੇ, ਨਹੀਂ ਹੁੰਦੇ। ਮੈਂ ਕੁੜੀ ਆ, ਮੈਂ ਫਿਰ ਉੱਥੇ ਖੜ ਗਈ ਹੈ ਨਾ।
ਇਹ ਦੇਖੋ ਨਾ,
ਮੈਂ ਤਾਂ ਹੀ ਕਿਹਾ ਵੀ ਜੋ ਇਸ ਟਾਈਮ ਇਹਨਾਂ ਨੂੰ ਇਹ ਦੇਖ ਕੇ ਮਹਿਸੂਸ ਹੋ ਰਿਹਾ ਨਾ, ਪਰ ਜਦੋਂ ਇਹਨਾਂ ਨੇ ਇਹਨੂੰ ਦੁਬਾਰਾ ਖੜੇ ਕਰਨਾ ਨਾ, ਉਹ ਜ਼ਿੰਦਗੀ ਦੇ ਵਿੱਚ ਤੁਸੀਂ ਉਸ ਚੀਜ਼ ਨੂੰ, ਉਹਦੀ ਐਨਰਜੀ ਨੂੰ ਤੁਸੀਂ ਕਦੇ ਹੋਰ ਕਿਸੇ ਚੀਜ਼ ਨਾਲ ਵਟਾ ਨਹੀਂ ਸਕਦੇ। ਉਹ ਇੱਕ ਅਲੱਗ, ਇਹ ਸਾਨੂੰ ਕਹਿ ਲਓ ਗੁੜਤੀ 'ਚ ਮਿਲੀਆਂ ਨੇ ਚੀਜ਼ਾਂ। ਅਸੀਂ ਵੈਸੇ ਹੀ ਕਹਿ ਲਓ ਅਸੀਂ ਮਾਝੇ ਵੱਲ ਦੇ ਆ, ਮਾਝੇ ਵਾਲਿਆਂ ਨੂੰ ਵੈਸੇ ਹੀ ਇਹ ਪ੍ਰਮਾਤਮਾ ਨੇ ਇਹ ਚੀਜ਼ ਗੁੜਤੀ 'ਚ ਦਿੱਤੀ ਹੈ ਕਿ ਸਾਡੇ 'ਚ ਹਿੰਮਤ ਹੀ ਹਿੰਮਤ ਹੈ। ਮੈਂ ਕੱਲ੍ਹ ਅਸੀਂ ਜਦੋਂ ਉੱਧਰਲੇ ਪਾਸੇ ਗਏ, ਮੈਂ ਕੱਲ੍ਹ ਅਜਨਾਲਾ ਸਾਈਡ ਤੇ ਸੀ, ਤੇ ਬਾਪੂ ਜੀ ਉਹ ਆਈ ਜਾਣ ਤੇ ਅਸੀਂ ਵੀਡੀਓਜ਼ ਤੇ ਦੇਖ ਰਹੇ ਹਾਂ, ਉਹ ਅੱਧੇ ਇੰਨਾ ਇੰਨਾ ਸਰੀਰ ਭਿੱਜਿਆ, ਉਹ ਚੋਂ ਨਿਕਲ ਕੇ ਆਏ ਤਾਂ ਫਿਰ ਵੀ ਬੋਲ ਰਹੇ ਨੇ ਚੜ੍ਹਦੀ ਕਲਾ 'ਚ। ਸੋ ਇਹ ਇਹ ਚੀਜ਼ਾਂ ਸਾਨੂੰ ਸਾਡੇ ਬਜ਼ੁਰਗਾਂ ਤੋਂ ਮਿਲੀਆਂ, ਸਾਨੂੰ ਸਾਡੀ ਧਰਤੀ ਤੋਂ ਮਿਲੀਆਂ ਨੇ।
ਜੇ ਗੁੜਤੀ ਨਾ ਹੁੰਦੀ, ਇਹ ਮਹਿਸੂਸ ਕਰਦੇ ਹੋ ਅਸੀਂ ਅੱਜ ਭੁੱਖੇ ਮਰਨਾ ਸੀਗਾ, ਜੇ ਇਹ ਸੇਵਾ, ਜੇ ਸਾਡੇ 'ਚ ਨਾ ਗੁਣ ਹੁੰਦਾ?
ਜੀ ਹਾਂ, ਅਸੀਂ ਜਿਵੇਂ ਪਹਿਲੇ ਵੀ ਗੱਲ ਕਰ ਰਹੇ ਸੀ ਵੀ Punjab ਆਪੇ ਜੂਝ ਰਿਹਾ ਹੈ, Punjab ਨੂੰ ਤਾਂ ਨਹੀਂ ਕਿਸੇ ਦੀ ਹੈਲਪ ਮਿਲੀ, Punjab ਵੱਲ ਤਾਂ ਨਹੀਂ ਕੋਈ ਵਧਿਆ, ਹੈ ਨਾ। ਕਦੀ ਕਿਸੇ ਹੋਰ ਸਟੇਟ 'ਚ ਕੋਈ ਚੀਜ਼ ਹੁੰਦੀ, Punjab ਹਮੇਸ਼ਾ ਆਪਣਾ ਹੱਥ ਵਧਾਉਂਦਾ ਹੈ ਨਾ, ਹਰ ਚੀਜ਼ ਲੈ ਕੇ ਪਹੁੰਚਦੇ, ਪਰ Punjab ਕੋਲ ਤਾਂ ਨਹੀਂ ਕੋਈ ਆਇਆ। ਤੇ ਇਹ ਸਾਡੇ ਸਾਨੂੰ ਗੁੜਤੀ ਮਿਲੀ ਹੈ, ਤਾਂ ਹੀ ਅਸੀਂ ਭੁੱਖੇ ਨਹੀਂ ਮਰ ਰਹੇ ਕਿ ਕਿੱਥੋਂ ਦੇਖੋ, ਚਾਹੇ ਬਾਹਰਲੇ ਦੇਸ਼ਾਂ ਤੋਂ ਲੋਕ ਭੇਜ ਰਹੇ, ਚਾਹੇ ਇੱਥੋਂ ਵਲੰਟੀਅਰ ਲੋਕ ਰਾਸ਼ਨ ਪਾਣੀ ਜਿਹਦੇ ਤੋਂ ਜਿੰਨਾ ਕੁ ਸਰਦਾ ਹੈ, ਹਰੇਕ ਬੰਦਾ ਆਪਣੇ ਲੈਵਲ ਤੇ ਕਰ ਰਿਹਾ।
ਸਾਰੀਆਂ ਤੁਸੀਂ ਮਦਦਾਂ ਦੇਖ ਰਹੇ ਹੋ, ਤੁਹਾਨੂੰ ਗਰਾਊਂਡ ਦੇ ਵਿੱਚ ਕੀ ਲੱਗ ਰਿਹਾ, ਕਿਹੜੀਆਂ ਮਦਦਾਂ ਦੀ ਲੋੜ ਇਹਨਾਂ ਲੋਕਾਂ ਨੂੰ ਹੈ ਜੋ ਬਿਲਕੁਲ ਕੰਡੇ ਤੇ ਨੇ? ਰਾਸ਼ਨ ਪਹੁੰਚ ਰਿਹਾ, ਆਉਣ ਵਾਲੇ ਸਮੇਂ ਦੇ ਅੰਦਰ ਜੋ ਇਹਨਾਂ ਦੇ ਹਾਲਾਤ ਹੋਣੇ, ਖੁਦ ਆਪਣੇ ਮੂੰਹੋਂ ਕਹਿ ਰਹੇ ਅਸੀਂ ਪੰਦਰਾਂ ਪੰਦਰਾਂ ਸਾਲ ਉੱਠ ਨਹੀਂ ਸਕਣਾ। ਤੁਹਾਨੂੰ ਕੀ ਮਹਿਸੂਸ ਹੋਇਆ ਕਿ ਇਹਨਾਂ ਨੂੰ ਕਿਸ ਤਰੀਕੇ ਦੀ ਮਦਦ ਆ? ਲੋਕ ਤੁਹਾਨੂੰ ਸੁਣਦੇ ਆ, ਅਪੀਲ ਜ਼ਰੂਰ ਕਰੋ ਕਿ ਆਉਣ ਵਾਲੇ ਸਮੇਂ 'ਚ ਇੱਥੇ ਕਿਵੇਂ ਆਓ, ਕੀ ਮਦਦ ਲੈ ਕੇ ਆਓ।
ਮੈਨੂੰ ਲੱਗਦਾ ਕਿ ਜਿਵੇਂ ਹੱਲੇ ਤਾਂ ਪਾਣੀ ਆਏ ਹੋਏ ਨੇ ਤੇ ਪਾਣੀ ਜਿੰਨਾ ਟਾਈਮ ਨਿਕਲ ਰਿਹਾ ਉਹ ਇੱਕ ਵਕਤ ਹੈ ਨਾ, ਪਰ ਜਿਹੜਾ ਮੈਂ ਕੱਲ੍ਹ ਸੁਣ ਰਹੀ ਸੀਗੀ ਜਦੋਂ ਅਸੀਂ ਉਧਰ ਜ਼ੀਰੋ ਗਰਾਊਂਡ ਤੇ ਗਏ ਅਜਨਾਲੇ, ਉਧਰ ਵੀ ਉਹੀ ਗੱਲ ਕਹਿ ਰਹੇ, ਕਹਿੰਦੇ ਜਦੋਂ ਇਹ ਪਾਣੀ ਮੁੱਕ ਜਾਣਾ, ਖਤਮ ਹੋ ਜਾਣਾ, ਉਸ ਤੋਂ ਬਾਅਦ ਅਸਲ ਪ੍ਰੋਬਲਮ ਸ਼ੁਰੂ ਹੋਣੀ ਹੈ। ਉਸ ਤੋਂ ਬਾਅਦ ਇਹਨਾਂ ਦੀ ਅਸਲੀ ਜਿਹੜੀ ਚੀਜ਼ ਆ ਉਹ ਸ਼ੁਰੂ ਹੋਣੀ ਹੈ। ਉਦੋਂ ਮੈਂ ਚਾਹੁੰਦੀ ਕਿ ਜਿੰਨਾ ਜਿੰਨੀ ਅੱਜ ਐਨਰਜੀ ਸਾਰਾ Punjab ਇਕੱਠਾ ਹੋ ਕੇ ਦਿਖਾ ਰਿਹਾ, ਉਨੀ ਦੁੱਗਣੀ ਐਨਰਜੀ ਤੁਸੀਂ ਉਦੋਂ ਦਿਖਾਇਓ ਜਦੋਂ ਇਹ ਪਾਣੀ ਆਪਣੇ ਆਪ ਆਪਣੇ ਰਾਹ ਨੂੰ ਕਿਤੇ ਨਿਕਲ ਗਿਆ, ਕਿਉਂਕਿ ਉਦੋਂ ਜ਼ਿਆਦਾ ਜ਼ਰੂਰਤ ਹੋਊਗੀ ਸਾਰਿਆਂ ਨੂੰ।
ਹੂੰ ਹੌਸਲਾ ਦੇਖੋ ਇਹਨਾਂ ਦਾ, ਠੀਕ ਹੈ ਰੋਇਆ ਪਰ ਬਿਲਕੁਲ ਚੜ੍ਹਦੀ ਕਲਾ ਚ ਨੇ।
ਬਿਲਕੁਲ। ਬੜਾ ਰੋਣਾ ਆਉਂਦਾ ਵੀਰ, ਇਹ ਇਹ ਦੱਸਿਆ ਨਹੀਂ ਜਾਂਦੀਆਂ, ਇਹ ਚੀਜ਼ਾਂ ਮਹਿਸੂਸ ਨਹੀਂ ਕਰਾਈਆਂ ਜਾ ਸਕਦੀਆਂ।
ਹਾਂ ਹੂੰ
ਇਹ ਚਾਹੇ ਅਸੀਂ ਗੱਲਾਂ ਕਰ ਰਹੇ ਹਾਂ ਨਾ, ਇਹ ਇਹਦਾ ਦੁੱਖ ਹੈ, ਇਹਨੂੰ ਹੀ ਪਤਾ ਹੈ। ਪਤਾ ਕਿਉਂ? ਕਿਉਂਕਿ ਅਸੀਂ ਹੁਣੇ ਥੋੜੀ ਦੇਰ ਕਿਤੇ ਹੋਰ ਚੱਲ ਜਾਣਾ, ਸਾਡਾ ਫਿਰ ਧਿਆਨ ਹੋਰ ਪਾਸੇ ਹੋ ਜਾਣਾ, ਕਿਤੇ ਸੋਸ਼ਲ ਮੀਡੀਆ ਤੇ ਲੱਗ ਜਾਣਾ ਹੈ, ਸਾਡੇ ਵਰਗੇ ਆਰਟਿਸਟ ਆਈ ਫੋਟੋਆਂ ਪਾਉਣ ਲੱਗ ਜਾਣਾ, ਵੀਡੀਓ ਪਾਉਣ ਲੱਗ ਜਾਣਾ, ਗਾਣਿਆਂ ਤੇ ਨੱਚਣ ਲੱਗ ਜਾਣਾ, ਸਾਡਾ ਹੀ ਕੰਮ ਹੈ।
ਹੂੰ
ਇਹਨਾਂ ਨੇ ਤੈਨੂੰ ਹੰਡਾਉਣਾ ਹੈ ਨਾ, ਇਹਨਾਂ ਨੇ ਤੇ ਇਸ ਚੀਜ਼ ਨੂੰ ਆਪਣੇ ਉੱਤੇ ਹੰਡਾਉਣਾ ਹੈ, ਸੋ ਇਹਨਾਂ ਦਾ ਦੁੱਖ ਅਸੀਂ ਨਹੀਂ ਸਮਝ ਸਕਾਂਗੇ।
ਕਹਿੰਦੇ ਕੱਪੜੇ ਵੀ ਮੰਗ ਕੇ ਪਾਏ ਆ ਬਾਈ ਹੋਰਾਂ ਨੇ।
ਹਾਂ ਜੀ,
ਗੁਰੂ ਰਾਮਦਾਸ ਦੀ ਕਿਰਪਾ ਇੰਨੀ ਵੀਰ ਜੀ, ਜੇ ਦੋ ਟੱਟੀਆਂ ਨਾ ਤਿੰਨ ਪਾਵਾਂਗੇ ਵੀਰੇ,
ਪਾਵਾਂਗੇ।
ਆਹ ਵੱਡੀ ਗੱਲ ਕਰਤੀ ਤੁਸੀਂ, ਹੌਸਲਾ ਤੁਹਾਡੇ 'ਚ, ਘਬਰਾਉਣਾ ਨਹੀਂ ਬਾਈ।
ਪਾਵਾਂਗੇ ਵੀਰੇ। ਕੋਈ ਨਹੀਂ ਵੀਰੇ।
ਬਾਈ ਮੈਂ ਇਹ ਬੜਾ ਵੱਡਾ ਦਰਦ ਹੈ, ਤੁਸੀਂ ਇੰਨੇ ਸਾਲ ਮਿਹਨਤ ਕੀਤੀ ਆ।
ਲੋਕ ਭਾਜੀ ਕਹਿੰਦੇ ਆ, ਲੋਕੀ ਕਹਿੰਦੇ ਆ ਵੀ ਇਹਨਾਂ ਕੋਲ ਪੈਲੀ ਬਹੁਤ ਆ, ਦੋ ਕਿੱਲੇ ਵੇਚ ਲਾਂਗੇ, ਪੈਲੀ ਨਹੀਂ ਭੋਰਾਂਗੇ ਅਸੀਂ,
ਵਾਹ
ਵਾਹ, ਬਿਲਕੁਲ,
ਪੈਸੇ ਪਾਵਾਂਗੇ ਵੀਰੇ, ਮਿਹਨਤ ਕਰਾਂਗੇ, ਮਿਹਨਤ ਕਰਾਂਗੇ ਵੀਰੇ।
ਵਾਹ ਵਾਹ, ਇਹ ਇਹ ਹੌਸਲਾ ਚਾਹੀਦਾ ਬਹੁਤ। ਅਕਸਰ ਸਾਨੂੰ ਹੌਸਲਾ ਸਾਡੀ ਜ਼ਮੀਨ ਤਾਂ ਹੁੰਦਾ ਹੈ, ਇਹ ਕਹਿੰਦੇ ਜ਼ਮੀਨ ਦਾ ਟੋਟਾ ਤੱਕ ਨਹੀਂ ਵੇਚਣਾ।
ਬਿਲਕੁਲ। ਇਹ ਹਾਂ, ਮੈਂ ਅੱਗੇ ਜਿਵੇਂ ਕਿਹਾ ਕਿ ਹੱਟੇ ਕੱਟੇ ਮੁੰਡੇ ਨੇ ਸਾਡੇ Punjab ਦੇ ਵੀਰ ਨੇ, ਇਹ ਮਿਹਨਤ
ਕਮਾਈ ਕਰਾਂਗੇ ਫੇਰ ਬਣਾਵਾਂਗੇ।
ਇਹ ਬਾਪੂ ਨਹੀਂ ਮੰਨਦਾ ਸਾਡਾ, ਇਹਦੇ ਬਾਪੂ ਹੀ ਨਹੀਂ ਸਾਰੀ
ਹੀ ਕਰਨੀ ਹੈ।
ਮੈਂ ਡੈਡੀ
ਸਾਰੀ ਸਾਰੀ ਦਿਹਾੜੀ
ਤੁਸੀਂ
ਇਹਨਾਂ ਦਾ।
ਟਰੈਕਟਰ ਵਾਹੁੰਦਾ।
ਅੱਗੇ ਆਓ।
ਅੱਛਾ, ਤੁਸੀਂ ਤੁਸੀਂ ਫਾਦਰ ਸਾਹਿਬ ਹੋ?
ਹਾਂਜੀ ਹਾਂਜੀ ਹਾਂਜੀ।
ਫਿਰ ਇਹ ਜੋ ਇਹ ਦੇਖੋ ਤੁਹਾਡੇ ਮੁੰਡੇ ਕਿੱਡੇ ਤਗੜੇ ਨੇ, ਕਈਆਂ ਦੇ ਤਾਂ ਬਹੁਤ ਨੁਕਸਾਨ ਜਾਂਦਾ ਹੈ, ਕਈ ਵਾਰ ਤਾਂ ਚੰਗੇ ਚੰਗੇ ਮਹਿਲ ਖਾਲੀ ਨੇ, ਮੁੰਡੇ ਨਹੀਂ ਮਿਲਦੇ।
ਸਹੀ ਗੱਲ,
ਨਹੀਂ ਮਿਲਦੇ, ਨਹੀਂ ਮਿਲਦੇ।
ਹਾਂ, ਤੁਸੀਂ ਇਹ ਦੇਖੋ ਤਗੜੇ ਖੜੇ ਆ।
ਕਿਰਪਾ ਮਹਾਰਾਜ ਦੀ, ਕਿਰਪਾ ਮਹਾਰਾਜ ਦੀ, ਉਹਦੀ ਉਹਨੇ ਦੇਣਾ ਸਭ ਕੁਝ, ਉਹਨੇ ਦੇਣਾ।
ਤੇ
ਕਮਾਈ ਕਰਾਂਗੇ ਫੇਰ ਬਣਾ ਲਾਂਗੇ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਇਹ ਮਹਾਰਾਜ ਦੀ ਕਿਰਪਾ ਹੋਣੀ ਚਾਹੀਦੀ ਸਾਡੇ, ਵੱਡੀ ਗੱਲ ਇਹ ਆ।
ਸਹੀ ਗੱਲ।
ਤੁਸੀਂ ਵੀ ਬਿਲਕੁਲ ਤਿਆਰ ਨਹੀਂ ਹੋ ਕਿ ਕੋਈ ਜ਼ਮੀਨ ਦਾ ਟੋਟਾ ਵੇਚ ਕੇ ਦੁਬਾਰਾ ਖੜਾ ਕਰ ਲਈਏ।
ਮੈਂ ਨਾ ਅਸੀਂ ਕਮਾਈ ਹੱਥੀਂ ਕਰਾਂਗੇ, ਹੱਥੀਂ ਕੰਮ ਕਰਕੇ, ਅਸੀਂ ਹੱਥੀਂ ਗਿੱਝੇ ਆ ਕੰਮ ਕਰਨ ਨੂੰ, ਕਰਾਂਗੇ ਮਿਹਨਤ ਕਰਕੇ ਫੇਰ ਬਣਾਵਾਂਗੇ, ਕੋਈ ਗੱਲ ਨਹੀਂ।
ਹਾਂ ਹਾਂ,
ਫੇਰ ਕੀ ਆ, ਬਾਬੇ ਬੁੱਢੇ ਸਾਹਿਬ ਦੀ ਮਿਹਰ ਹੋਣੀ ਚਾਹੀਦੀ ਸਾਡੇ, ਬਸ ਉਹ ਨਗਰੀ ਉਹਦੀ ਹੋਣੀ ਚਾਹੀਦੀ ਆ, ਉੱਦਾਂ ਨਹੀਂ ਅਸੀਂ ਲਈਦੇ।
ਪਲਾਂ ਤੇ ਸਾਡੇ ਰੋਣਾ ਆਉਂਦਾ, ਪਲਾਂ 'ਚ ਅਸੀਂ ਹੱਸ ਪੈਂਦੇ ਆ। ਹੈਂ
ਇਦਾਂ ਹੀ ਆ, ਮੈਂ ਕਹਿ ਰਹੀ ਨਾ, ਮੈਂ ਤੇ ਆਪ ਉਹ ਜਰਨੀ ਦੇਖੀ ਹੈ ਕਿ ਇੱਕ ਮਿੰਟ 'ਚ ਤੁਸੀਂ ਢਾਈ ਜਾਂਦੇ ਹੋ ਵੀ ਖਰੇ ਖਤਮ ਹੋ ਗਏ ਆ, ਖਰੇ ਪਤਾ ਹੀ ਨਹੀਂ ਕੁਛ ਨਹੀਂ ਰਿਹਾ, ਫਿਰ ਇੱਕਦਮ 'ਚ ਅਸੀਂ ਐ ਹੋ ਜਾਂਦੇ ਨਾ ਕਰ ਲਾਂਗੇ, ਸਾਰਾ ਕੁਝ ਕਰ ਲਾਂਗੇ।
ਕੋਈ ਗੱਲ ਨਹੀਂ, ਦੇਣੀ ਉਹਨੇ ਰੋਟੀ, ਸਭ ਕੁਝ ਉਹਨੇ ਦੇਣਾ।
ਐਂ ਯਕੀਨ ਮੰਨਿਓ ਬਾਪੂ ਜੀ, ਮੈਂ ਇੱਕ ਸਾਲ ਪਹਿਲੇ ਆਪਣੀ ਮਦਰ, ਮੇਰੇ ਫਾਦਰ ਸਾਹਿਬ ਗੁਜ਼ਰ ਗਏ ਨੇ, ਤੇ ਮੈਂ ਆਪਣੀ ਮਦਰ ਨੂੰ ਆਪਣੇ ਨਾਲ ਇੱਥੇ ਮੋਹਾਲੀ ਰਹਿੰਦੀ, ਉਹਨਾਂ ਨੂੰ ਨਾਲ ਸ਼ਿਫਟ ਕੀਤਾ ਹੈ। ਤੇ ਮੈਂ ਉਹਨਾਂ ਨੂੰ ਇਹ ਕਹਿੰਦੀ ਸੀ, ਮੰਮੀ ਮੈਨੂੰ ਤਿੰਨ ਚਾਰ ਸਾਲ ਹੀ ਚਾਹੀਦੇ ਨੇ, ਮੈਂ ਸਭ ਕੁਝ ਬਣਾ ਦਾਂਗੀ, ਸਭ ਕੁਝ। ਤੇ ਪਰਮਾਤਮਾ ਇੰਨਾ ਦੇ ਰਿਹਾ ਹੈ, ਕਿਰਪਾ ਕਰ ਰਿਹਾ, ਮਤਲਬ ਇਹ ਹੁੰਦਾ ਹੈ।
ਮੈਂ ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਨਾ ਉਹ ਗੱਲ ਕਰਨੀ ਚਾਹੁੰਦੇ ਸੀ।
ਇਹਦਾ ਕਿਹਦਾ
ਤੁਹਾਡੇ ਸਾਹਮਣੇ ਮੈਡਮ ਹੈ, ਇਹਨਾਂ ਨਾਲ ਬਹੁਤ ਕੁਝ ਹੋਇਆ ਬਾਈ। ਇਹ ਮੈਡਮ ਰੋਏ ਵੀ ਨੇ।
ਨਹੀਂ ਰੋਕਿਆ ਮਨ,
ਇਹ ਅੱਜ ਨਹੀਂ, ਅੱਜ ਤੋਂ ਅਸੀਂ ਤਿੰਨ ਮਹੀਨੇ ਪਿੱਛੇ ਜਾ ਰਹੇ ਹਾਂ, ਗੁੱਸਾ ਨਾ ਕਰਿਓ, ਮੈਂ ਉਹ ਗੱਲ ਦਾ ਜ਼ਿਕਰ ਕਰ ਰਿਹਾ। ਇਹਨਾਂ ਨੇ ਬਹੁਤ ਹਾਲਾਤ ਮਾੜੇ ਦੇਖੇ ਆ, ਬਹੁਤ ਪ੍ਰੈਸ਼ਰਾਈਜ਼ ਹੋਏ। ਚਲੋ ਸਾਰੀਆਂ ਗੱਲਾਂ ਅਸੀਂ ਉਹ ਚੀਜ਼ਾਂ ਦੇ ਵਿੱਚ ਕਨਫਲਿਕਟ 'ਚ ਨਹੀਂ ਪੈਣਾ, ਪਰ ਇਸ ਅਸੀਂ ਸਾਡੀ ਇਕੱਲੀ ਧੀ, ਸਾਡੀ ਇਕੱਲੀ ਕੁੜੀ ਨੇ ਸਾਂਭ ਕੇ ਰੱਖਿਆ ਹੋਇਆ ਆਪਦੇ ਪਰਿਵਾਰ ਨੂੰ, ਔਰ ਐਡੇ ਵੱਡੇ ਸ਼ਹਿਰ 'ਚ ਖਰਚਾ ਚੱਲਣਾ ਸੌਖਾ ਨਹੀਂ ਹੁੰਦਾ।
ਬੜਾ ਔਖਾ ਜੀ, ਬੜਾ ਔਖਾ, ਬਹੁਤ ਔਖਾ ਜੀ। ਕੀ ਕਰਨਾ, ਸਾਨੂੰ ਗੱਲ ਨਹੀਂ ਆਉਂਦੀ, ਕਰੀਏ ਕੀ।
ਤਾਂ ਬਿਲਕੁਲ ਤੁਸੀਂ ਵੀ ਉਹ ਨਾ ਪੁਰਾਣਾ ਸਮੇਂ ਨੂੰ ਤੁਸੀਂ
ਮੇਰਾ ਇਸ ਵਕਤ ਮੈਂ ਉਹੀ ਕਹੂੰਗੀ, ਮੇਰਾ ਦੁੱਖ ਬਹੁਤ ਛੋਟਾ ਹੈ, ਇੱਥੋਂ ਦੇ ਲੋਕਾਂ ਦਾ ਦੁੱਖ ਬਹੁਤ ਵੱਡਾ ਹੈ।
ਹੂੰ ਬਹੁਤ ਵੱਡਾ।
ਇੱਥੇ ਸਾਰੇ ਮੈਂ ਫਿਰ ਅਪੀਲ ਕਰਦੀ ਹਾਂ, ਖਾਸ ਕਰਕੇ ਯੰਗ ਮੁੰਡੇ ਕੁੜੀਆਂ, ਤੁਸੀਂ ਸਾਰੇ ਐਜ਼ ਅ ਵਲੰਟੀਅਰ ਨਿਕਲੋ, ਦੇਖੋ ਆਪਣੇ ਨਾਲ ਦੇ ਇਲਾਕਿਆਂ 'ਚ ਜਿੱਥੇ ਉੱਥੇ ਜਾਓ, ਦੇਖੋ ਕਿਹਨੂੰ ਕਿਹੜੀ ਚੀਜ਼ ਦੀ ਲੋੜ ਹੈ। ਮੈਂ ਕਹਿੰਦੀ ਚਾਹੇ ਥੋੜ੍ਹਾ ਚਾਹੇ ਬਹੁਤਾ, ਜਿੰਨਾ ਤੁਹਾਡੇ ਤੋਂ ਸਰਦਾ ਹੈ, ਪਲੀਜ਼ ਪਹੁੰਚੋ ਤੇ ਮਦਦ ਕਰੋ ਸਾਰਿਆਂ ਦੀ।
ਬਾਬਾ ਜੀ ਦੇ ਉੱਤੇ ਨਾ ਪੀੜਾ ਸਾਹਿਬ ਆ, ਵੱਡੇ ਬਾਹਰੋਂ ਮੰਗਾਏ, ਇੱਥੋਂ ਮਾਨਸਾ ਮੰਗਾਏ ਤੇ ਦੋਵੇਂ ਬਾਬੇ ਆਪਣਾ ਗੁਰਦੁਆਰੇ ਸਾਹਿਬ ਮੰਗਾਏ, ਇੱਕ ਚੜਾਤਾ ਇੱਕ ਉੱਤੇ ਆ, ਉਹ ਛੱਦੜੀ ਵਾਲਾ ਘੁੰਮਣ ਵਾਲਾ।
ਹੂੰ ਹੂੰ ਅੱਛਾ
ਉਹ ਕਮਰੇ ਨੂੰ
ਉਹ ਅਸੀਂ ਆਨੇ ਆ ਵੀ ਉਹਨਾਂ ਨੂੰ ਕੋਈ ਗੱਲ ਨਹੀਂ, ਉਹ ਬਾਬਾ ਜੀ ਨੇ ਡੱਕੇ ਆ। ਮੈਂ ਕੱਲ ਪਰਸੋਂ ਲੱਗੇ ਡੱਕਣ ਕੱਢਣ, ਮੈਂ ਕਿਹਾ ਨਾ ਕੱਢੋ। ਉਹ ਕੀ ਪਤਾ ਬਾਬੇ ਭੂਰੀ ਵਾਲੇ ਨੇ ਡੱਕਿਆ ਉਹਨੇ, ਉਹਨੇ ਆਪਣਾ ਹਿੱਸਾ ਰੱਖਿਆ ਆ, ਉਹਦੇ ਕਰਕੇ ਨਹੀਂ ਉੱਤੇ ਟਿਕਿਆ।
ਅੱਛਾ
ਉਹ ਬਾਬਾ ਜੀ ਦਾ ਪੀੜਾ ਸਾਹਿਬ ਉੱਤੇ ਆ, ਉਹ ਬਾਬੇ ਭੂਰੀ ਵਾਲੇ ਤੇ ਚੜਾਉਣ ਵਾਲਾ ਹਜੇ ਪਰਲੇ ਵੱਡੇ ਚੜਾਤਾ, ਉਹ ਉੱਥੇ ਰਹਿ ਗਿਆ, ਨਿੱਕਾ ਰਹਿ ਗਿਆ ਇੱਕ ਦੇ ਉੱਤੇ ਰਹਿ ਗਿਆ।
ਹੂੰ
ਕੀ ਪਤਾ ਅਸੀਂ ਕਹਿੰਦੇ ਵੀ ਉਹਨੇ ਡੱਕਿਆ ਸਭ ਕੁਛ।
ਦੇਖੋ ਅਸੀਂ
ਆਹ ਵੀਰ ਜੀ, ਆਹ ਸੇਵਾ ਕੀਤੀ ਦੋਨੇ ਗੁਰਦੁਆਰਿਆਂ ਦੀ।
ਪੀੜਾ ਦੀ ਸੇਵਾ ਕੀਤੀ ਹੈ। ਇਹਨੇ ਕਿਹੜੀ ਚੀਜ਼ ਵੇਖ ਲੈਣੀ ਨਾ ਬਾਬਾ ਜੀ ਦੇ, ਉਹ ਇਹਨੇ ਆਖਣਾ ਵੀ ਮੈਂ ਇਹ ਚੜਾਉਣੀ ਹੈ
ਇਹ ਪਿਆ,
ਇੱਕ ਆਹ ਚੜ ਇਹ ਚੜਾਤਾ ਬਾਬਾ ਜੀ ਦੇ, ਆਹ ਰਹਿ ਗਿਆ ਹੁਣ,
ਬਾਬਾ ਜੀ ਦਾ, ਫਿਰ ਸੇਵਾ ਕਰਨੀ ਪੈਣੀ।
ਪਿੰਡ
ਇਹ
ਇੱਕ ਰਹਿ ਗਿਆ
'ਚ ਆ
ਉੱਪਰ ਹੀ ਹੈ ਹਲੇ ਵੀ।
ਇਹ ਉੱਪਰ ਪਿਆ ਵੀਰ ਜੀ।
ਦੇ ਲਓ, ਉਸ ਘਰ 'ਚ ਤਰੇੜ ਵੀ ਨਹੀਂ ਆਈ ਉਸ ਕਮਰੇ 'ਚ।
ਪਿੰਡ 'ਚ ਨੇ ਸਾਰੇ ਪੁੱਛ ਲਓ ਇਹਨਾਂ ਨੂੰ, ਨਹੀਂ ਪਿੰਡ 'ਚ ਪੁੱਛ ਲਓ ਜਿਹਨੂੰ ਵੀ, ਜਿਹੜਾ ਵੀ ਕੋਈ ਗਰਾਈ ਲਾ ਦਿੰਦਾ ਸਾਂਝੇ ਵੀ ਪਿੰਡ
ਉਹ ਉਹ ਕਮਰੇ 'ਚ ਤੜੇ ਨਹੀਂ ਹੈਗੇ।
ਇਹ ਚੌਥ ਦੀ ਲਾਈ ਚੌਥ ਤੇ ਨੇ ਪੰਜੀ ਹਜ਼ਾਰ ਰੁਪਈਆ ਉੱਥੇ ਦੇਣਾ ਸੀ ਚੌਥ ਦਾ।
'ਚ, ਜਿਹੜਾ ਵੀ ਕਹਿ ਦਿੰਦਾ ਸੀ, ਜਿੰਨੀ ਕੋਈ ਕਹਿ ਦੇ, ਜਿੰਨੀ ਕੋਈ ਕਹਿ ਦੇ, ਮੈਂ ਆਪ ਆਉਂਦਾ ਸੀ ਸੇਵਾ।
ਕੋਈ ਮੇਲਾ ਸਾਡੇ ਸਾਲ ਬਾਅਦ ਹੁੰਦਾ, ਕੋਈ ਕੋਈ ਵੀ ਕੋਈ ਪ੍ਰੋਗਰਾਮ ਹੁੰਦਾ ਵਾ, ਹਰ ਥਾਂ ਤੇ ਹਿੱਸਾ ਪਾਇਆ।
ਗੁਰੂ ਸਾਹਿਬ ਦੀ ਸ਼ਕਤੀ ਦੇਖੋ ਤੁਸੀਂ ਕਿ ਤਕਨੀਕੀ ਯੁੱਗ ਦੇ ਵਿੱਚ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ, ਪਰ ਜਿੱਥੇ ਗੁਰੂ ਸਾਹਿਬ ਮੌਜੂਦ ਹੈ ਉਹਨੂੰ ਨਹੀਂ ਕੋਈ ਹਿਲਾ ਸਕਦਾ।
ਗੁਰੂ ਮੈਂ ਤੁਹਾਨੂੰ ਦੱਸਿਆ ਨਾ ਵੀ ਵੀਰ ਜੀ, ਗੁਰੂ ਰਾਮਦਾਸ ਗੁਰੂ ਰਾਮਦਾਸ ਦੀ, ਬਾਬੇ ਬੁੱਢੇ ਸਾਹਿਬ ਦੀ ਇੰਨੀ ਕੁ ਕਿਰਪਾ ਹੈ ਨਾ, ਬਸ ਆਹ ਨਾ ਮਾਰਵਾਜ ਦੀ, ਬਾਕੀ ਤੇ ਪਰਵਾਹ ਹੀ ਨਹੀਂ ਕੋਈ ਵੀਰ ਜੀ, ਭਾਵੇਂ ਫਸਲਾਂ ਕੋਈ ਵੀ ਨਾ ਰਹਿੰਦੀ ਵੀਰ ਜੀ।
ਹਾਂ ਹੂੰ ਬਲੇ ਸੋ ਨਿਹਾਲ।
ਸਾ।
ਸਤਿ ਸ੍ਰੀ ਅਕਾਲ। ਮਦਦ ਕਰੋ ਯਾਰ ਇਹਨਾਂ ਵੀਰਾਂ ਦੀ। ਇਸ ਪਿੰਡ ਦੇ ਵਿੱਚ ਪਹੁੰਚੇ ਆ, ਘੋਨੇ ਵਾਲੇ ਬਾਈ ਨੇ ਨੰਬਰ ਵੀ ਦਿੱਤਾ, ਮੈਂ ਨੰਬਰ ਫਲੈਸ਼ ਦੇ ਵਿੱਚ ਵੀ ਪਾ ਦਿੰਨਾ। ਇੱਥੇ ਖੜ ਕੇ ਰੋਣਾ ਆਉਂਦਾ, ਇੱਥੇ ਆ ਕੇ ਮਹਿਸੂਸ ਕਰੋਗੇ ਉਹ ਦਰਦ। ਜਿੰਨਾ ਯੋਗ ਇੱਥੇ ਸੰਸਥਾਵਾਂ ਨੂੰ ਅਸੀਂ ਪਹੁੰਚਾ ਰਹੇ ਹਾਂ, ਕੋਸ਼ਿਸ਼ ਹੈ ਇਹਨਾਂ ਦੇ ਪਰਿਵਾਰਾਂ ਦੀ ਮਦਦ।
ਬਿਲਕੁਲ ਯਾਰ, ਇਹ ਤੇ ਸਮਝ ਲਓ ਕਿ ਬੜਾ ਵੱਡਾ ਨੁਕਸਾਨ ਹੈ। ਅੱਛਾ, ਘਰ ਜਿਹੜਾ ਖੜੇ ਡਿੱਗਦੇ ਪਏ ਨੇ ਨਾ ਇਹ, ਕਿਉਂਕਿ ਛੱਤ, ਜੱਟ ਕਹਿੰਦਾ ਏ ਕੁੱਲੀ ਦਾ ਕੱਖ ਨਾ ਰਵੇ, ਛੱਤ ਮੇਰੇ ਸਿਰ ਦੇ ਉੱਤੇ ਰਵੇ, ਠੀਕ ਹੈ, ਕਿ ਜ਼ਮੀਨ ਭਾਂਡਾ ਰੁੜ ਗਿਆ ਕੋਈ ਨਹੀਂ, ਮਾਲ ਡੰਗਰ ਰੁੜ ਗਿਆ ਕੋਈ ਗੱਲ ਨਹੀਂ, ਛੱਤ ਤੇ ਰਵੇ ਨਾ। ਜਿੱਥੇ ਜਦੋਂ ਜੱਟ ਦੀ ਛੱਤ ਹੀ ਨਾ ਸਿਰ ਤੇ ਰਵੇ, ਠੀਕ ਹੈ, ਕਹਿੰਦੇ ਨੇ ਨਾ, ਕਹਿੰਦੇ ਜ਼ੀਰੋ ਹੋ ਗਏ ਆ।
ਅੱਛਾ, ਮੈਨੂੰ ਉਹ ਵੀਰੇ ਵੱਲ ਬੜਾ ਆਇਆ, ਕਹਿੰਦੇ ਨੌ ਸਾਲ ਬਾਅਦ ਮੈਂ ਆਇਆ ਵਾਂ, ਮਿਹਨਤ ਕਰਕੇ ਨੌ ਸਾਲ ਇੱਥੋਂ ਤੱਕ ਪਹੁੰਚਾ ਸੀ ਤੇ ਮੈਂ ਆਣਾ ਜਨਵਰੀ ਚ ਸੀ ਤੇ ਮੈਂ ਹੁਣ ਉਸ ਕਰਕੇ ਆਇਆ ਵਾਂ।
ਹਾਂ, ਤੇ ਮਿਹਨਤ ਕਰਕੇ ਨੌ ਸਾਲ ਇੱਥੇ ਤੱਕ ਪਹੁੰਚਿਆ ਵਾਂ
ਤੇ ਵੇਖੋ ਕਿ ਉਹਨੇ ਕਿਵੇਂ ਦਿਨ ਰਾਤ ਮਿਹਨਤ ਕੀਤੀ ਹੋਣੀ ਹੈ, ਕਿਵੇਂ ਟਾਈਮ ਕੱਟਿਆ ਹੋਣਾ, ਕਿਵੇਂ ਪੋੜਾ ਪੋੜਾ ਜੋੜ ਕੇ ਪਿਛਲੇ ਆਪਣਿਆਂ ਨੂੰ ਭੇਜਿਆ ਹੋਣਾ, ਤੇ ਫਿਰ ਉਹਨਾਂ ਨੇ ਇਹ ਸਮਝੋ ਕਿ ਇੱਕ ਮਹਿਲ ਜੋ ਬਣਾਇਆ।
ਵਿਆਹ ਦਾ ਕਰਕੇ। ਓਏ ਤੋਬਾ ਤੋਬਾ ਤੋਬਾ।
ਪਰ ਉਹ ਵੀ ਵੇਖੋ ਕਿ ਉਹੀ ਕਹਿੰਦੇ ਨੇ ਉਸ ਰੱਬ ਦੀ ਮਰਜ਼ੀ ਹੈ।
ਉਹ ਉਹ ਵਾਕਿਆ ਹੀ ਉਹ ਸਹੀ ਉਹਨਾਂ ਨੇ ਆਖਿਆ Sunanda Sharma ਨੇ ਕਿ ਜਿਹਨੂੰ ਤਕਲੀਫ ਹੈ ਉਹਨੂੰ ਪਤਾ ਹੈ।
ਹਾਂ, ਉਹਨੂੰ ਪਤਾ, ਜਿਹਦੇ ਨਾਲ ਬੀਤਦੀ ਪਈ ਹੈ ਨਾ ਉਹਨੂੰ ਪਤਾ ਹੈ।
ਉਹਨੇ ਉਹਨੂੰ ਪਤਾ ਹੈ, ਉਹਨੂੰ ਪਤਾ ਹੈ।
ਠੀਕ ਹੈ, ਜਿਹਦੇ ਪੈਰ ਸੜਦੇ ਪਏ ਨੇ ਨਾ ਉਹਨੂੰ ਉਹਨੂੰ ਸੇਕ, ਜਿਹਨੂੰ ਸੇਕ ਲੱਗਦਾ ਨਾ ਉਹਦੇ ਪੈਰ ਸੜਦੇ ਨੇ। ਠੀਕ ਹੈ, ਅਸੀਂ ਦੇਖਣ ਵਾਲੇ ਅਸੀਂ ਦੁੱਖ ਦਰਦ ਦੇ ਵਿੱਚ ਸ਼ਰੀਕ ਆ। ਜਿੰਨਾ ਦੁੱਖ ਇਹਨਾਂ ਨੂੰ ਹੋ ਰਿਹਾ ਓਨਾ ਹੀ ਸਾਨੂੰ ਹੋ ਰਿਹਾ। ਪਰ ਗੱਲ ਇਹ ਵੇ ਕਿ ਜਿਹਦਾ ਘਰ ਢਹਿ ਗਿਆ, ਜਿਹਦਾ ਮਾਲ ਡੰਗਰ ਢਹਿ ਗਿਆ, ਰੁੜ ਗਿਆ, ਜਿਹਦਾ ਜ਼ਮੀਨ ਭਾਂਡਾ ਰੁੜ ਗਿਆ, ਠੀਕ ਹੈ ਜੀ, ਕਦੀ ਜਾ ਕੇ ਉਹਦੇ ਅੰਦਰ ਵੇਖੋ ਨਾ, ਠੀਕ ਹੈ, ਉਹ ਫਿਰ ਵੀ ਆਪਣੇ ਚਿਹਰੇ ਦੇ ਉੱਤੇ ਨਾ ਉਹ ਪਰੇਸ਼ਾਨੀ ਨਹੀਂ ਲੈ ਕੇ, ਉਹਨੇ ਕਿਹਾ ਠੀਕ ਹੈ ਯਾਰ, ਚੜ੍ਹਦੀ ਕਲਾ ਹੈ, ਉਹਨੇ ਕਿਹਾ ਰੱਬ ਦੀ ਰਜ਼ਾ ਹੈ।
ਉਹਨਾਂ ਨੇ ਜਿਵੇਂ ਕਿਹਾ ਕਿ ਅਸੀਂ ਇੱਕ ਵਾਰੀ ਤੇ ਢਹਿ ਜਾਂਦੇ ਹਾਂ, ਜਦੋਂ ਸਾਡੇ ਤੇ ਕੋਈ ਮੁਸੀਬਤ ਆਉਂਦੀ ਨਾ ਉਦੋਂ ਅਸੀਂ ਢਹਿ ਜਾਂਦੇ ਹਾਂ, ਫਿਰ ਅਸੀਂ ਖਲੋ ਜਾਂਦੇ ਹਾਂ, ਅਸਾਂ ਕਿ ਨਹੀਂ, ਚੜ੍ਹਦੀ ਕਲਾ ਹੈ, ਕਰਾਂਗੇ, ਇਹ ਵੀ ਹੋਏਗਾ, ਉਹ ਵੀ।
ਔਰ punjabi ਇਹ ਨਾ ਇਹ ਯਾਰ ਦੱਸਿਆ ਨਾ ਕਿ ਇਹ ਉਹ ਕੌਮ ਨੇ ਕਿ ਜਿਹੜੀ ਅਜ਼ਲੀ ਫਜ਼ਲੀ ਪਿੱਛੋਂ ਮੁਸੀਬਤਾਂ ਨਾਲ ਲੜਦੇ ਆ ਰਹੇ ਨੇ।
ਲੜਦੇ ਆ ਰਹੇ ਨੇ, ਬਿਲਕੁਲ।
ਠੀਕ ਹੈ, ਸਾਡੇ ਲੇਖਾਂ ਦੇ ਵਿੱਚ ਮੁਸੀਬਤ ਵੱਟ ਤੇ ਪਈ ਹੋਈ ਹੈ। ਠੀਕ ਹੈ, ਅਸੀਂ ਜਿੰਨੀ ਦੇਰ ਮੁਸੀਬਤ ਸਾਡੇ ਸਿਰ ਤੇ ਪੈ ਨਾ ਜਾਵੇ ਸਾਨੂੰ ਪਤਾ ਨਹੀਂ ਹੁੰਦਾ ਕਿ ਯਾਰ ਕੋਈ ਮੁਸੀਬਤ ਹੈ ਕਿ ਨਹੀਂ। ਜੋ ਮੁਸੀਬਤ ਪਵੇ ਤੇ ਫਿਰ ਸਾਨੂੰ ਫਿਰ ਫਿਰ ਲੋਕੀ ਵੇਖਦੇ ਨੇ ਵਾਕਈ ਯਾਰ ਇਹ punjabi ਨੇ, ਠੀਕ ਹੈ, ਇਹ ਏਡਾ ਪਹਾੜਾ ਵੀ ਚੱਕ ਗਏ ਨੇ।
ਪਰ ਅੱਛਾ ਫਿਰ ਵੇਖੋ, ਮੈਨੂੰ ਇੱਥੇ ਨਹੀਂ ਸਮਝ ਆਉਂਦੀ ਕਿ ਮੈਂ ਅਸੀਂ ਜਿਵੇਂ ਪਹਿਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਲੋਕਾਂ ਨੂੰ ਇੱਥੇ ਆਪਣੀ ਪਈ, ਉੱਥੇ ਵੀ ਵੇਖੋ ਕਿ ਜਿਹੜੇ ਦੋਗਲੀਆਂ ਮਾਰਨ ਵਾਲੇ ਨੇ ਮਾਰਨ ਦੇ ਨੇ, ਉਹ ਕਹਿੰਦਾ ਕਿ ਮੇਰੇ ਨੰਬਰ ਮੇਰਾ ਨੰਬਰ ਲਾ ਕੇ ਫੇਕ ਆਈਡੀਆਂ ਲਾ ਕੇ ਅਕਾਊਂਟਾਂ 'ਚ ਪੈਸੇ ਮੰਗਾਈ ਜਾਂਦੇ ਨੇ।
ਹਾਂ, ਗੰਦੇ ਆਂਡੇ ਉੱਥੇ ਵੀ ਹੈਗੇ ਨੇ।
ਯਾਰ ਕਮ ਅਜ਼ ਕਮ ਇਹ ਸੋਚੋ ਕਿ ਅੱਜ ਉਹਨਾਂ ਤੇ ਇਹ ਟਾਈਮ ਹੈ, ਕੱਲ੍ਹ ਸਾਡੇ ਤੇ ਵੀ ਇਹ ਟਾਈਮ ਆ ਸਕਦਾ ਹੈ।
ਠੀਕ ਹੈ, ਬਿਲਕੁਲ।
ਤੇ ਕਮ ਅਜ਼ ਕਮ ਬੇਈਮਾਨੀ ਕਰਨ ਤੋਂ ਤੇ ਬਾਜ਼ ਆਓ। ਲੋਕਾਂ ਨੂੰ ਪਤਾ ਨਹੀਂ ਕਿਉਂ ਐਡੇ ਉਹ ਬੇਈਮਾਨ ਧੋਖੇਬਾਜ਼ ਹੋ ਗਏ ਹੋਏ ਨੇ ਲੋਕੀ।
ਅਸੀਂ ਹੁਣ ਇਹੀ ਦੀ ਗੱਲ ਹੈ ਨਾ, ਕਹਿੰਦੇ ਨੇ ਚੰਗਿਆਂ 'ਚ ਮਾੜੇ ਤੇ ਮਾੜਿਆਂ 'ਚ ਚੰਗੇ।
ਚੰਗੇ।
ਠੀਕ ਹੈ, ਜਿੱਥੇ ਚੰਗੇ ਨੇ ਉੱਥੇ ਮਾੜੇ ਵੀ ਹੈਗੇ ਨੇ। ਠੀਕ ਹੈ, ਔਰ ਜਿਹੜੇ ਮਾੜੇ ਨੇ ਨਾ, ਮੈਂ ਉਹਨੂੰ ਕਹਾਂਗਾ ਮਾੜੇ ਨਹੀਂ, ਉਹ ਗੰਦੇ ਆਂਡੇ ਨੇ ਜਿਹੜੇ ਆਹ ਕੰਮ ਕਰਨ ਦੇ ਨਾ, ਕਿ ਜਿਹੜੇ ਇਸ ਫਲੱਡ ਦਾ, ਇਸ ਮਤਲਬ ਹੜ੍ਹ ਦਾ ਵੀ ਫ- ਆਪਣਾ ਇਹਦਾ ਵੀ ਫਾਇਦਾ ਚੱਕਣ ਦੇ ਨੇ ਨਾ, ਠੀਕ ਹੈ, ਇਹਨਾਂ ਤੋਂ ਵੱਡੇ ਲਾਹਨਤੀ ਵੀ ਕੋਈ ਨਹੀਂ ਹੈ।
ਬਿਲਕੁਲ। ਫਾਇਦਾ ਚੁੱਕਣ ਦੇ ਨੇ।
ਠੀਕ ਹੈ, ਕਿਉਂ ਯਾਰ ਲੋਕਾਂ ਦੀ ਜਾਨ ਜਾਂਦੀ ਵੀ, ਲੋਕਾਂ ਦੇ ਨੁਕਸਾਨ, ਇਹ ਉਹ ਨੁਕਸਾਨ ਹੈ ਕਿ ਜਿਹੜਾ ਛੇਤੀ ਕਿਤੇ ਪੂਰਾ ਵੀ ਨਹੀਂ ਹੋ ਸਕਦਾ।
ਪੂਰਾ ਨਹੀਂ ਹੋ ਸਕਦਾ।
ਠੀਕ ਹੈ, ਤੇ ਤੁਸੀਂ ਫਿਰ ਵੀ ਇੱਥੇ ਵੀ ਫੱਟੀਆਂ ਮਾਰਨ ਤੋਂ ਬਾਅਦ ਨਹੀਂ ਆ ਰਹੇ ਹੋ।
ਉਹੀ ਤੇ ਦੱਸਿਆ।
ਠੀਕ ਹੈ, ਤੁਸੀਂ ਵੀ ਇੱਥੇ ਕਹਿੰਦੇ ਹੋ ਕਿ ਤੇਰੀ ਮੱਝ ਮਿਲੇ ਨਾ ਮਿਲੇ, ਮੇਰੇ ਦੋ ਥਣ ਚੋ ਦਿਓ। ਠੀਕ ਹੈ, ਕਿ ਉਹ ਬਈ ਨੁਕਸਾਨ ਜਿਨ੍ਹਾਂ ਦਾ ਹੋਇਆ ਹੈ ਉਹ ਉਹਨਾਂ ਦਾ ਨੁਕਸਾਨ ਪੂਰਾ ਕਰੀਏ, ਪਰ ਫੱਟੀਆਂ ਮਾਰਨ ਵਾਲੇ ਆਪਣੇ ਹੀ ਸਿੱਧੇ ਪੱਧਰੇ ਕਰੀ ਜਾਂਦੇ ਨੇ।
ਆਪਣੇ ਪਰ ਸਿੱਧੇ ਪੱਧਰੇ ਉਹ ਆਪਣੀ ਲਾਲਚ ਲਾਲਚ ਇਨਸਾਨ 'ਚ ਪੈਦਾ ਹੋ ਗਈ ਹੋਈ ਹੈ ਨਾ।
ਠੀਕ ਹੈ, ਇਹੀ ਸਾਡੇ ਇਹੀ ਸਾਡੀ ਹਕੂਮਤਾਂ ਦਾ ਹਾਲ ਹੈ ਕਿ ਉਹਨਾਂ ਨੇ ਕੀ ਕਰਨਾ ਜੀ ਕਿ ਹੁਣ ਨਿਜ਼ਾਮ ਜਿਹੜਾ ਨਾ ਉਹ ਬਾਹਰੋਂ ਹੀ ਏਡ ਲਓ ਜੀ, ਅਸੀਂ ਫਸ ਗਏ ਜੀ, ਇਹ ਹੋ ਗਿਆ, ਉਹ ਹੋ ਗਿਆ।
ਅਸੀਂ ਆਪਣੇ ਹਕੂਮਤ ਮੁਲਕਾਂ ਨੂੰ ਚਲਾਉਣਾ ਹੈ ਤੇ ਆਨਾ ਨਹੀਂ ਦੇ ਕੇ ਰਾਜ਼ੀ ਹੋਣਾ।
ਠੀਕ ਹੈ, ਪਰ ਠੀਕ ਹੈ, ਆਨਾ ਨਹੀਂ ਦੇਣਾ। ਹੁਣ ਮੈਂ ਤੁਹਾਨੂੰ ਦੱਸਾਂ ਕਿ ਮੈਂ ਉਹਦੀ ਆਪਣਾ ਭਗਵੰਤ ਮਾਨ ਦੀ ਵੀਡੀਓ ਦੇਖੀ, ਵੀਡੀਓ ਵਿੱਚ ਜਿਹਦੇ 'ਚ ਕਹਿੰਦਾ ਉਹ ਕਿ, ਅ, ਮੁਰਗੀ ਮਰੀ ਤੇ ਮੁਰਗੀ ਦਿਆਂਗਾ, ਬੱਕਰੀ ਮਰੀ ਤੇ ਬੱਕਰੀ ਦੇ ਮਰਾਂਗਾ ਗ- ਠੀਕ ਹੈ, ਤੇ ਉਹ ਇੱਕ ਬੰਦੇ ਨੇ ਨਾ ਅ, ਗ- ਗੱਡੀ 'ਚ ਬੈਠਾ ਇੱਕ ਬੰਦੇ ਨੇ ਸਵਾਲ ਕੀਤਾ ਉਹਦੇ ਕੋਲ, ਅ, ਸਹਾਫੀ ਸੀਗਾ ਕੋਈ, ਉਹਨੇ ਸਵਾਲ ਕੀਤਾ, ਉਹਨੇ ਕਿਹਾ ਅੱਜ ਕੱਲ੍ਹ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਕਿ ਤੁਸੀਂ ਕਿਹਾ ਮਰ ਗਿਆ ਮੁਰਗੀ ਮਰੇਗੀ ਤੇ ਮੁਰਗੀ ਦਿਆਂਗਾ, ਅ, ਬੱਕਰੀ ਮਰੀ ਤੇ ਬੱਕਰੀ ਦਿਆਂਗਾ।
ਕੁਛ ਵੀ ਨਹੀਂ ਲੱਭਣਾ।
ਕਹਿੰਦਾ ਤੁਸੀਂ ਪੀਟੀਸੀ ਤੋਂ ਹੋ ਨਾ? ਠੀਕ ਹੈ, ਉਹਨੇ ਕਿਹਾ ਨਹੀਂ ਮੈਂ ਪੀਟੀਸੀ ਤੋਂ ਨਹੀਂ। ਕਹਿੰਦਾ ਤੁਸੀਂ ਪੀਟੀਸੀ ਤੋਂ ਹੋ, ਪਤਾ ਨਹੀਂ ਕਿਹਦਾ ਨਾਮ ਲਿਆ, ਕਹਿੰਦਾ ਉਹਦੇ ਨਾਲ ਗੱਲ ਕਰ ਲਈਓ।
ਕਿ ਖੁਦਾ ਦੀ ਕਸਮ, ਇਹ ਇਹ ਲੋਕ ਹਜੇ ਵੀ ਸਾਨੂੰ ਮੂਰਖ ਬਣਾਉਂਦੇ ਫਿਰਦੇ ਨੇ ਯਾਰ, ਠੀਕ ਹੈ।
ਬਿਲਕੁਲ।
ਇਹਨਾਂ ਦੀ ਜ਼ਬਾਨ ਹੋਰ ਕੁਝ ਕਹਿੰਦਾ, ਇਹਨਾਂ ਦਾ ਦਿਲ ਹੋਰ ਕੁਝ ਕਹਿੰਦਾ, ਇਹਨਾਂ ਦਾ ਦਿਮਾਗ ਹੋਰ ਕੁਝ ਕਹਿੰਦਾ, ਠੀਕ ਹੈ। ਕਿਉਂ ਇਹ ਇਹਨਾਂ ਦੇ ਜ਼ਿਹਨਾਂ ਦੇ ਵਿੱਚ ਗੰਦ ਭਰਿਆ ਹੈ ਵੇ। ਇਹ ਆਵਾਮ ਨੂੰ ਹੁਣ ਨਾ ਉਹੀ ਟਰੱਕ ਦੀ ਬੱਤੀ ਮਗਰ ਲਾਣਾ ਚਾਹਦੇ, ਪਰ ਆਵਾਮ ਹੁਣ ਸਿਆਣੀ ਹੈ, ਠੀਕ ਹੈ।
ਸਿਆਣੀ ਹੋ ਗਈ ਹੈ।
ਔਖਾ ਵੇਲਾ ਕੱਢ ਲੈਣਗੇ, ਠੀਕ ਹੈ, ਪਰ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਇਲਾਜ ਹੋਣਾ ਹੈ ਨਾ, ਉਹ ਜ਼ਮਾਨਾ ਪੂਰਾ ਵੇਖੇਗਾ ਕਿ ਇਹਨਾਂ ਦਾ ਇਲਾਜ ਜਿਹੜਾ ਹੋਏਗਾ ਨਾ, ਠੀਕ ਹੈ। ਬਾਕੀ ਰੱਬ ਸੋਹਣਾ ਚੜ੍ਹਦੀ ਕਲਾ 'ਚ ਰੱਖੇ। ਔਰ ਵੀਰੇ ਦਾ ਵਾਕਈ ਦੁੱਖ ਛੋਟਾ ਦੁੱਖ ਨਹੀਂ ਹੈ।
ਬਹੁਤ ਦੁੱਖ ਹੈ, ਬਹੁਤ ਦੁੱਖ ਹੈ।
ਇੱਕ ਬੰਦੇ ਨੇ ਆਪਣੀ ਜਵਾਨੀ ਗਾਲ ਕੇ ਬਾਹਰ ਤੇ, ਠੀਕ ਹੈ, ਇੱਕ ਸੈਟਅਪ ਬਣਾਇਆ ਹੋਵੇ, ਠੀਕ ਹੈ, ਤੇ ਉਹਦੇ ਅਰਮਾਨਾਂ ਦੇ ਉੱਤੇ ਪਾਣੀ ਪੈ ਜਾਵੇ, ਉਹਦਾ ਉਹਦਾ ਘਰ ਮਲੀਆ ਮੇਦ ਹੋ ਜਾਵੇ, ਢਹਿ ਢਾਈ ਢੇਰੀ ਹੋ ਜਾਵੇ, ਠੀਕ ਹੈ, ਤੇ ਦੁੱਖ ਤੇ ਲੱਗਦਾ ਯਾਰ।
ਅੱਛਾ, ਫਿਰ ਐਸੇ ਵੀਰੇ ਦੀ ਕਲਿੱਪ ਆਇਆ ਸੀ ਉਹ, ਤੇ ਜਦੋਂ ਮੈਂ ਉਹ ਕਲਿੱਪ ਵੇਖਿਆ ਸੀ ਨਾ, ਤੇ ਮੈਨੂੰ ਉਦੋਂ ਬੜੀ ਤਕਲੀਫ ਹੋਈ ਸੀ, ਪਰ ਇਹ ਨਹੀਂ ਸੀ ਪਤਾ ਹੈ ਕਿ ਇਹਨਾਂ ਦੀ ਸਾਰਾ ਕੁਝ ਰੁੜ ਰੁੜ ਗਿਆ ਹੈ।
ਹੂੰ।
ਬਸ ਇੰਨਾ ਕੁ ਕਲਿੱਪ ਆਇਆ ਸੀ ਕਿ ਮੈਂ ਸਰਦਾਰ ਬੰਦਾ ਹੋ ਕੇ ਯਾਰ ਉਹ ਪੁਲਿਸ ਵਾਲਿਆਂ ਦੇ ਪੈਰੀ ਪੈਣ ਦਿਆ ਮੈਂ, ਸਰ ਫੌਜੀਆਂ ਦੇ ਪੈਰੀ ਪੈਣ ਦਿਆਂ ਕਿ ਮੈਨੂੰ ਮੇਰੇ ਡਾਕੂਮੈਂਟਸ ਕੱਢ ਲੈਣ ਦਿਓ।
ਹਾਂ, ਉਹ ਐਸੇ ਐਸੇ ਵੀਰੇ ਫੌਜੀਆਂ ਦੇ ਪਈਆਂ ਦੇ ਮੈਂ ਨਾ ਬਿਹਾਰੀਆਂ ਦੇ, ਠੀਕ ਹੈ।
ਉਹ ਮੈਨੂੰ ਉਹ ਚੀਜ਼ ਇੰਨੀ ਤਕਲੀਫ ਦੇ ਹੋਈ ਤੇ ਮੈਨੂੰ ਪਤਾ ਨਹੀਂ ਸੀ ਕਿ ਇਹਨਾਂ ਦੀ ਵੀਡੀਓ ਹੈ, ਕਿ ਇਹਨਾਂ ਦਾ ਸਾਰਾ ਘਰ ਬਾਰ ਰੁੜ ਗਿਆ ਹੋਇਆ, ਇਸ ਚੀਜ਼ ਦੇ ਉੱਤੇ ਬੋਲਣ ਦੇ ਨੇ।
ਓਏ ਹੋਏ ਹੋਏ।
ਬਾਕੀ ਵਾਕਈ ਇਹ ਤਕਲੀਫ ਬਹੁਤ ਵੱਡੀ ਆ। ਬਾਕੀ ਅਸੀਂ ਦੁਆ ਕਰ ਸਕਦੇ ਹਾਂ ਰੱਬ ਦੀ ਜ਼ਾਤ ਕੋਲੋਂ ਕਿ ਰੱਬਾ, ਇਹ ਜਿਹੜੀ ਮੁਸੀਬਤ ਦੀ ਘੜੀ ਆ ਉਹ ਛੇਤੀ ਤੋਂ ਛੇਤੀ ਕੱਟੀ ਜਾਏ ਤੇ ਲੋਕ ਜਿਹੜੇ ਨੇ ਨਾ ਵਾਕਈ ਹੀ ਦੁਬਾਰਾ ਹੀ ਉਂਝ ਅ, ਖੁਸ਼ਹਾਲ ਹੋ ਜਾਣ।
ਬਿਲਕੁਲ ਬਿਲਕੁਲ। ਬਾਕੀ ਵੀਰੇ ਨੇ ਵੀਡੀਓ ਦੇ ਵਿੱਚ ਆਪਣਾ ਨੰਬਰ ਤੇ ਦੱਸ ਦਿੱਤਾ, ਜਿਹੜਾ ਭੈਣ ਭਰਾ ਜਿਹੜਾ ਵੀਰ ਹੈਲਪ ਕਰਨਾ ਚਾਹੀਦਾ ਨਾ, ਉਹਦੇ ਨਾਲ ਰਾਬਤਾ ਕਰਕੇ ਉਹਨਾਂ ਨਾਲ ਹੈਲਪ ਕਰਾਓ, ਕਿਉਂਕਿ ਇੱਥੇ ਫਰਾਡੀਏ ਬੜੇ ਬੈਠੇ ਨੇ, ਠੀਕ ਹੈ, ਇੱਥੇ ਢੋਂਗੀਏ ਬੈਠੇ ਨੇ ਕਿ ਜਿਹੜੇ ਨਾ ਜਿਹੜਾ ਜਿਹੜੇ ਹੱਕਦਾਰ ਨੇ ਨਾ, ਠੀਕ ਹੈ, ਜਿਵੇਂ ਅਸੀਂ ਅੰਜਮ ਸੁਰੇ ਦੀ ਵੀਡੀਓ ਦੇਖੀ ਸੀ ਨਾ, ਉਹਨੇ ਕਿਹਾ ਇਸ ਟਾਈਮ ਨਾ ਸਮਝ ਲਓ ਕਿ ਇੱਕ ਆਮ ਆਦਮੀ ਉਹੋ ਜਿਹਾ ਤੇ ਇੱਕ ਜਿਹੜਾ ਪਿੰਡ ਦਾ ਲੰਬੜਦਾਰ ਹੈ ਨਾ, ਉਹਦਾ ਵੀ ਸਾਰਾ ਕੁਝ ਰੁੜ ਗਿਆ, ਉਹ ਵੀ ਉਹ ਵੀ ਹੱਕਦਾਰ ਹੈ, ਠੀਕ ਹੈ, ਉਹ ਵੀ ਰਾਸ਼ਨ ਪਾਣੀ ਦਾ ਹੱਕਦਾਰ ਹੈ।
ਜਿਹੜਾ ਭੈਣ ਭਰਾ ਉਹਨਾਂ ਦੀ ਮਦਦ ਕਰ ਸਕਦਾ ਨਾ, ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਮਦਦ ਕਰੋ। ਬਿਲਕੁਲ। ਉਹਨਾਂ ਦਾ ਹੱਕ। ਹਾਂ, ਉਹ ਉਹ ਉਹਦਾ ਵੀ ਉਹ ਵੀ ਉਵੇਂ ਉਹ ਵੀ ਹੱਕਦਾਰ।
ਤੇ ਜਿੱਥੇ ਜਿੱਥੇ ਰਾਸ਼ਨ ਪਾਣੀ ਦੀ ਜ਼ਰੂਰਤ ਹੈ ਉੱਥੇ ਰਾਸ਼ਨ ਦਿਓ, ਜਿਨ੍ਹਾਂ ਦੀ ਹੈਲਪ ਵੈਸੇ ਕਰ ਸਕਦੇ ਹੋ ਉਹਨਾਂ ਦੀ ਖੁਦਾਰਾ ਹੈਲਪ ਵੈਸੇ ਕਰ ਦਿਓ, ਕਿਉਂ ਇਹਨਾਂ ਲੋਕਾਂ ਨੂੰ ਵਾਪਸ ਆਪਣੇ ਪੈਰਾਂ ਤੇ ਖੜਾ ਕਰ ਖੜਾ ਹੋਣ ਲੱਗੇ ਬੜਾ ਟਾਈਮ ਲੱਗਣਾ ਹੈ, ਠੀਕ ਹੈ।
ਬੜਾ ਟਾਈਮ। ਇਹ ਤੇ ਕਹਿੰਦੇ ਜੇ ਪਾਣੀ ਤੁਰਨ ਦਿਆ ਹੈ, ਜਦੋਂ ਪਾਣੀ ਰੁਕ ਗਿਆ, ਲੱਥ ਗਿਆ, ਮੁਸੀਬਤਾਂ ਤੇ ਫੇਰ ਆਣੀਆਂ ਨੇ।
ਜਾਂ ਤੂੰ ਖੁਦ ਮੈਡੀਕਲ ਸਟੂਡੈਂਟ ਹੈ, ਠੀਕ ਹੈ, ਗੱਲ ਕਰਨ ਦਾ ਮਕਸਦ ਖੜੇ ਪਾਣੀ ਦੇ ਵਿੱਚ ਕਿੰਨੀ ਤਬਾਹੀ ਹੈ, ਠੀਕ ਹੈ, ਬਿਮਾਰੀਆਂ ਲੈਂਦੀਆਂ, ਫਿਰ ਮੁੜ ਕੇ ਉਸ ਜ਼ਮੀਨ ਦਾ ਬੇੜਾ ਗਰਕ ਹੋ ਗਿਆ, ਠੀਕ ਹੈ, ਠੀਕ ਹੈ, ਇਹ ਕੋਈ ਛੋਟਾ ਨੁਕਸਾਨ ਨਹੀਂ ਹੈ।
ਹਾਂ। ਸੌ ਬਿਮਾਰੀਆਂ ਜਨਮ ਲੈ ਲੈਂਦੀਆਂ ਨੇ। ਬੇੜਾ ਗਰਕ ਜਿਹ 'ਚ ਅਨਾਜ ਬੋਣਾ ਸੀ ਉਹ ਉਹ ਮੈਂ ਇਹ ਮੈਂ ਅੱਗੇ ਵੇਖਿਆ ਸੀ ਤੇ ਉਹ ਕਹਿੰਦੇ ਸੀ ਅਠਾਸੀ ਤੋਂ ਬਾਅਦ ਉਸ ਬੰਦੇ ਨੇ ਪਹਿਲੀ ਵਾਰੀ ਫਸਲ ਬੋਈ ਸੀ। ਕਿੰਨਾ ਟਾਈਮ ਲੱਗਾ ਉਹਨੂੰ ਤੇ ਉਹ ਦੁਬਾਰਾ ਉਹਦੀ ਫਸਲ ਰੁੜ ਗਈ ਹੈ।
ਹਾਂ, ਠੀਕ, ਇਹੀ ਤੇ ਗੱਲ ਹੈ। ਹੜ੍ਹ ਮੁਸੀਬਤਾਂ ਜਿਹੜੀਆਂ ਨੇ ਨਾ ਪੰਜਾਬੀਆਂ ਤੇ ਆਉਂਦੀਆਂ ਰਹਿੰਦੀਆਂ ਨੇ, ਪਰ ਇਹ ਵੇ ਕਿ ਜੇ ਆਪਾਂ ਇੱਕ ਚੈਨ ਬਣ ਜਾਵਾਂਗੇ ਨਾ, ਠੀਕ ਹੈ, ਜਿਵੇਂ ਕਹਿੰਦੇ ਨਾ ਚੈਨ ਦੇ ਨਾਲ ਕੁੰਡੀਆਂ ਨਾਲ ਕੁੰਡੀਆਂ ਮਿਲਾਉਂਦੇ ਰਹੋ ਨਾ, ਤੇ ਉਹ ਬੜੀ ਮਜ਼ਬੂਤ ਹੋ ਜਾਂਦੀ ਹੈ, ਠੀਕ ਹੈ। ਇਸ ਤਰ੍ਹਾਂ ਹੀ ਅਸੀਂ ਪੰਜਾਬੀ ਇੱਕ ਦੂਜੇ ਦਾ ਹੱਥ ਫੜ ਲਈਏ ਨਾ, ਠੀਕ ਹੈ, ਤੇ ਸਾਨੂੰ ਕਿਸੇ ਦੱਲੇ ਦੀ ਜ਼ਰੂਰਤ ਹੀ ਨਹੀਂ ਹੈ ਕਿ ਸਾਡੀ ਕੋਈ ਹਕੂਮਤ ਜਾਂ ਕੋਈ ਪੋਲੀਟੀਸ਼ੀਅਨ ਜਾਂ ਕੋਈ ਉਰਲਮ ਪਰਲਮ ਸਾਡੀ ਮਦਦ ਕਰੇ।
ਬਿਲਕੁਲ। ਜ਼ਰੂਰਤ ਹੀ ਨਹੀਂ ਹੈ। ਕਿਸੇ ਦੀ ਲੋੜ ਨਹੀਂ, ਅਸੀਂ ਆਪਸ ਹੀ ਭੈਣ ਭਰਾ ਇੱਕ ਦੂਜੇ ਦੀ ਮਦਦ ਕਰੀਏ ਨਾ ਤੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਬਹੁਤ ਕੁਝ ਕਰ।
ਅਸੀਂ ਆਪ ਹੀ ਬੜੇ ਤਗੜੇ ਹਾਂ, ਬਹੁਤ ਅਸੀਂ ਤਗੜੇ ਹਾਂ, ਠੀਕ ਹੈ। ਸਾਡੇ ਜਿਹੜੇ ਭੈਣ ਭਰਾ ਬਾਹਰ ਬੈਠੇ ਨੇ ਨਾ, ਖੁਦਾ ਦੀ ਕਸਮ ਹੈ, ਤਗੜੇ ਬੈਠੇ ਨੇ ਔਰ ਉਹ ਉਹ ਹੋਰ ਉਹ ਹਨੇਰੀ ਤਰ੍ਹਾਂ ਪੈਸਾ ਲਿਆ ਦੇਣਗੇ।
ਅੱਛਾ, ਉਹ ਜਸਬੀਰ ਉਹ ਜਸਬੀਰ ਜੱਸੀ ਦਾ ਉਹਨਾਂ ਦਾ ਵੇਖਿਆ ਨਹੀਂ ਸੀ, ਉਹ ਕਹਿੰਦੇ ਸੀ ਕਿ ਮੈਂ ਇੱਕ ਕਾਨਫਰੰਸ 'ਚ ਕੈਨੇਡਾ ਗਿਆ ਸੀ ਤੇ ਉੱਥੇ ਸਿਰਫ ਉੱਥੇ ਦੇ ਡਾਕਟਰਾਂ ਦੀ ਕਾਨਫਰੰਸ ਸੀ। ਉਹਨਾਂ ਨੇ ਆਖਿਆ ਸੀ, ਜੇ ਭਗਵੰਤ ਮਾਨ ਨਾਲ ਮੈਂ ਗੱਲ ਕੀਤੀ ਤੇ ਉਹਨਾਂ ਨੇ ਆਖਿਆ ਕਿ ਭਾਜੀ, ਜੇ ਤੁਸੀਂ ਆਖੋ ਨਾ ਤੇ ਸਿਰਫ ਕੱਲਾ ਕੈਲੀਫੋਰਨੀਆ ਹੀ Punjab ਦਾ ਕਰਜ਼ਾ ਲਾਹ ਸਕਦਾ।
Punjab ਦਾ ਕਰਜ਼ਾ ਲਾਹ ਸਕਦਾ, ਬਿਲਕੁਲ।
ਕਹਿੰਦਾ ਮੈਂ ਉਦੋਂ ਸੋਚ 'ਚ ਪੈ ਗਿਆ ਸਾਂ ਕਿ ਵਾਕਈ ਏਡੇ ਏਡੇ ਲੈਂਡਲੋਰਡ ਬੰਦੇ ਬੈਠੇ ਹੋਏ ਨੇ।
ਔਰ ਨੋ ਡਾਊਟ ਇਹ ਵਾਪੇ ਚੜ੍ਹਦੇ ਤੇ ਲਹਿੰਦੇ Punjab ਦੇ ਜਿਹੜੇ ਵੀਰੇ ਬਾਹਰ ਬੈਠੇ ਨੇ ਨਾ, ਉਹ ਇਨਸ਼ਾਅੱਲਾ ਤਾਲਾ ਨੇਰੀ ਹੋ ਇੱਥੇ ਦੇ ਬੰਦੇ ਵੀ, ਜਿਹੜੇ ਇੱਥੇ ਦੇ ਬੰਦੇ ਜਿਹੜੇ ਇਸ ਟਾਈਮ ਸੋਕੇ 'ਚ ਬੈਠੇ ਨੇ ਕਿ ਜਿਹੜੇ ਖੁਸ਼ੀ ਮਤਲਬ ਕਿ ਖੁਸ਼ਕੀ ਵਾਲੀ ਜਗ੍ਹਾ ਤੇ ਬੈਠੇ ਜਿੱਥੇ ਹਜੇ ਤੱਕ ਹੜ੍ਹ ਨਹੀਂ ਆਇਆ, ਠੀਕ ਹੈ, ਵੱਧ ਚੜ੍ਹ ਕੇ ਯਾਰ ਹਿੱਸਾ ਲਵੋ, ਵੱਧ ਚੜ੍ਹ ਕੇ ਜਿੱਥੇ ਰਾਸ਼ਨ ਚਾਹੀਦਾ ਉੱਥੇ ਰਾਸ਼ਨ ਦਿਓ, ਠੀਕ ਹੈ।
ਹਾਂ, ਬਾ- ਸਾਡੇ ਇੱਥੇ ਵੀ ਬੜੇ ਪਰਦੇਸੀ ਭੈਣ ਭਰਾ ਨੇ। ਬਿਲਕੁਲ।
ਜਿੱਥੋਂ ਪਾਣੀ ਲੱਥ ਗਿਆ, ਠੀਕ ਹੈ, ਉਹਨਾਂ ਦਾ ਜਿਹੜਾ ਨੁਕਸਾਨ ਹੈ, ਚਲੋ ਪੂਰਾ ਨੁਕਸਾਨ ਤੇ ਨਹੀਂ ਪੂਰਾ ਹੋ ਸਕਦਾ ਨਾ, ਠੀਕ ਹੈ, ਬਟ ਜਿੰਨਾ ਕੁ ਹੈਗਾ ਕਮ ਸੇ ਕਮ ਉਹਨਾਂ ਦੀ ਉਹਨਾਂ ਦੀ ਛੱਤ ਬਣਾ ਦਿਓ।
ਜਿੰਨਾ ਕੁ ਉਹੀ ਸਭ ਕਤਰੇ ਕਤਰੇ ਨਾਲ ਹੀ ਦਰਿਆ ਬਣਦਾ, ਕਤਰਾ ਕਤਰਾ ਮਿਲਾ ਕੇ ਦਰਿਆ ਬਣਾਓ ਤੇ ਉਸ ਦਰਿਆ ਵਿੱਚ ਜਿਹੜਾ ਜ਼ਰੂਰਤਮੰਦ ਆ ਉਹ ਆਪਣੀ ਮਦਦ ਉਹਦੀ ਮਦਦ ਕਰੋ ਤਾਂ ਕਿ ਉਹਦੀ ਮਦਦ ਪੂਰੀ ਹੋ ਸਕੇ।
ਹਾਂ, ਬਿਲਕੁਲ। ਬਾਕੀ ਰੱਬ ਚੜ੍ਹਦੀ ਕਲਾ 'ਚ ਦੋਵੇਂ ਪੰਜਾਬਾਂ ਨੂੰ ਰੱਖੇ।
ਆਮੀਨ।